ਅਸੀਂ ਬਾਗੀ ਲੋਕ ਹਾਂ, ਅਸੀਂ ਕਦੇ ਵੀ ਸਰਕਾਰਾਂ ਦੇ ਹੱਕ 'ਚ ਨਹੀਂ ਖੜ੍ਹਨ ਵਾਲੇ, ਅਸੀਂ ਸਿਸਟਮ ਦੇ ਖਿਲਾਫ ਬੋਲਣ ਵਾਲੇ ਹਾਂ। ਮੈਂ ਹਮੇਸ਼ਾ ਜੋ ਗਲਤ ਹੋ ਰਿਹਾ ਉਹਦੇ ਖਿਲਾਫ ਬੋਲਦਾ।
ਜੀ
ਮੈਂ ਇੱਕ ਆਪਣੀ ਹੋਰ ਫਿਲਮ ਕਰ ਰਿਹਾ ਹੈਗਾ, ਇੱਕ ਸੀ ਜੋਰਾ, ਉਹ ਪਹਿਲਾਂ ਵੀ ਬਣਾਈਆਂ ਨੇ, ਉਹ ਵੀ ਪੋਲੀਟੀਕਲ ਫਿਲਮ ਆ।
ਜੀ।
ਜਿਹੜਾ ਇਹਨਾਂ ਦੇ ਖਿਲਾਫ ਕੋਈ ਵੀ ਕੰਮ ਕਰਦਾ, ਚਾਹੇ ਸਿਸਟਮ ਆ, ਚਾਹੇ ਸਰਕਾਰ ਆ, ਚਾਹੇ ਪੁਲਿਸ ਮਹਿਕਮਾ, ਉਹਦੇ 'ਤੇ ਅਸੀਂ ਤਵਾ ਲਾਉਣਾ ਹੀ ਲਾਉਣਾ।
ਕਹਿਣ ਦਾ ਭਾਵ ਵੀ ਜਾਗਦੇ ਰਹੋ ਵਾਲਾ ਹੋਕਾ ਤੁਹਾਡੇ ਵੱਲੋਂ ਹੁੰਦਾ ਹੀ ਆ।
ਬਿਲਕੁਲ ਬਿਲਕੁਲ, ਉਹ ਤਾਂ ਉਹਦਾ ਇਦੋਂ ਬਿਨਾਂ ਕੋਈ ਫਾਇਦਾ ਹੀ ਨਹੀਂ। ਸਾਡੇ ਪੰਜਾਬੀ ਸਿਨੇਮੇ 'ਚ ਇਸ ਗੱਲ ਦੀ ਬਹੁਤ ਘਾਟ ਆ। ਸਾਡੇ ਡਰਪੋਕ ਵੀ ਨੇ, ਫਿਲਮ ਮੇਕਰ ਵੀ ਡਰਪੋਕ ਨੇ, ਸਾਡੇ ਐਕਟਰ ਵੀ ਡਰਪੋਕ ਨੇ।
ਸੋ ਕੁਲ ਮੈਮ ਨੇ ਬਹੁਤ
ਇਹ ਹੀਰੇ ਕਿੱਦਾਂ ਚੁਣਦੇ ਹੋ ਸਰ ਤੁਸੀਂ ਆਪਣੇ ਪ੍ਰੋਜੈਕਟ ਵਾਸਤੇ?
ਪੈਸੇ ਚੁਣਨੇ ਤਾਂ ਆਏ ਨਹੀਂ, ਪਰ ਹੀਰੇ ਚੁਣਨੇ ਜ਼ਰੂਰ ਆ ਗਏ।
ਜੋਰਾ ਵੇਲੇ ਜਿਹੜਾ ਸੀਗਾ ਪੰਮੀ ਮਾਸੀ ਵਾਲਾ ਕਰੈਕਟਰ, ਉਹ ਵੀ ਪਹਿਲਾਂ ਮੇਰੇ ਨਾਲ ਗੱਲ ਵੀ ਜੇ ਕੋਈ ਨਾ ਮੰਨਿਆ ਨਾ
ਤਾਂ ਫਿਰ
ਮਤਲਬ ਮੈਂ ਪਹਿਲੀ ਵਾਰੀ ਇਹ ਗੱਲ ਕਰਨ ਜਾ ਰਿਹਾ ਸੀਗਾ।
ਤਾਂ ਤਿਆਰ ਰਹੀਂ, ਤੂੰ ਤਿਆਰ ਰਹੀਂ।
ਤੁਸੀਂ ਕਦੇ ਵੀ ਜਦੋਂ ਕਿਸੇ ਹਿਜੜੇ ਦਾ ਕਰੈਕਟਰ ਦੇਖੋਗੇ ਤਾਂ ਹਮੇਸ਼ਾ ਬੰਦੇ ਨੂੰ ਹਿਜੜਾ ਬਣਾਇਆ ਜਾਂਦਾ, ਕਦੇ ਕਿਸੇ ਕੁੜੀ ਨੂੰ ਨਹੀਂ ਹਿਜੜਾ ਬਣਾਇਆ ਗਿਆ।
ਜੀ ਜੀ।
ਉਹ ਮੈਂ ਕੁੱਲ ਤੋਂ ਕਰਵਾਉਂਗਾ।
ਇਹ ਨਾ ਕੈਮਰੇ ਤੇ ਵਾਅਦਾ ਹੋ ਗਿਆ, ਹੁਣ ਦੇਖ ਲਓ, ਹੁਣ ਤਾਂ ਮੁੱਕਰ ਵੀ ਨਹੀਂ ਸਕਦੇ।
ਲੋ ਜੀ, ਨਵੀਂ ਨਵੀਂ ਅਨਾਉਂਸਮੈਂਟ ਹੋ ਗਈ ਹੈ, ਕੈਮਰੇ ਤੇ ਵਾਅਦਾ ਹੋ ਗਿਆ। ਨਹੀਂ ਬਾਈ ਜੀ ਦੀ ਤਾਂ ਇਹ ਤਾਰੀਫ ਆ ਵੀ ਜਿਹੜੀ ਚੀਜ਼ ਕਹਿੰਦੇ ਉਹ ਪੂਰੀ ਕਰ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ, ਮੈਂ ਪਰਮਵੀਰ ਸਿੰਘ ਤੁਹਾਡਾ ਸਵਾਗਤ ਕਰਦਾ ਤੇ ਮੇਰੇ ਨਾਲ ਨੇ ਮੇਰੇ ਸਾਥੀ ਮਨੀਸ਼ਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੋਜ਼ਾਨਾ ਸਪੋਕਸਮੈਨ ਦੇ ਸਵਾਗਤ ਕਰਦੇ ਹਾਂ।
ਕਿਵੇਂ ਮਨੀਸ਼ਾ, ਠੀਕ ਠਾਕ ਹੋ?
ਮੈਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ?
ਅੱਜ ਆਪਾਂ ਕਿੱਥੇ ਪਹੁੰਚੇ ਹਾਂ?
ਅੱਜ ਆਪਾਂ ਬਹੁਤ ਹੀ ਖਾਸ ਜਗ੍ਹਾ ਤੇ ਪਹੁੰਚੇ ਹਾਂ।
ਨਾਮ ਲਓ। ਅੱਜ ਆਪਾਂ
ਅੱਛਾ ਜੀ, ਵੈਬ ਸੀਰੀਜ਼ ਆ ਰਹੀ ਹੈ ਬਹੁਤ ਹੀ ਪਿਆਰੀ, Rajdhani, ਤੇ ਅਸੀਂ ਰਾਜ ਕਰਕੇ ਜਾਣਾ ਅੱਜ, ਠੀਕ ਹੈ ਪੂਰਾ।
ਜਦੋਂ ਮੈਂ ਇਹਦਾ ਪੜ੍ਹਿਆ ਨਾ ਇਹਦੇ ਬਾਰੇ, ਤੇ ਮੇਰੇ ਦਿਮਾਗ 'ਚ ਰਾਹ 'ਚ ਆਉਂਦੇ ਆਉਂਦੇ ਵੀ ਇੱਕੋ ਚੀਜ਼ ਆਈ ਜਾਵੇ, ਰਾਜਧਾਨੀ ਐਕਸਪ੍ਰੈਸ, ਰਾਜਧਾਨੀ ਐਕਸਪ੍ਰੈਸ। ਮੈਂ ਕਿਹਾ ਨਹੀਂ, ਪਰ ਡਾਇਰੈਕਟਰ ਸਾਹਿਬ ਸਾਹਮਣੇ ਬੈਠੇ, ਗੁੱਸਾ ਬਹੁਤ ਹੋਣਗੇ। ਤੇ ਆਓ ਪਹਿਲਾਂ ਡਾਇਰੈਕਟਰ ਸਾਹਿਬ ਤੇ kul sidhu ਮੈਮ ਦਾ ਕਰਦੇ ਸਵਾਗਤ ਤੇ ਫਿਰ ਕਰਦੇ ਗੱਲਾਂ ਬਾਤਾਂ।
ਨਾਮ ਸੀ ਲੈਣਾ ਜੀ।
ਸਰ ਸਤਿ ਸ਼੍ਰੀ ਅਕਾਲ ਜੀ। ਮੈਮ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ।
ਸਰ? ਤੁਹਾਨੂੰ ਵੇਖ ਕੇ ਤੇ ਬੰਦਾ ਵੈਸੇ ਹੀ ਜਵਾਨ ਹੋ ਜਾਂਦਾ।
ਚਲੋ ਚੰਗੀ ਗੱਲ ਆ, ਮੈਨੂੰ ਵੇਖ ਕੇ ਬੁੜਾ ਨਹੀਂ ਹੁੰਦਾ। ਮੈਂ ਕਿਹਾ ਕਿ ਤੂੰ ਆਇਆ ਨਾ ਕਹਿੰਦੇ ਤੁਸੀਂ ਬੁੜੇ ਹੋ ਜੀ, ਮੈਂ ਤੁਹਾਨੂੰ ਦੇਖ ਕੇ ਬੁੜਾ ਹੋ ਜਾਂਦਾ।
ਨਹੀਂ, ਤੁਹਾਨੂੰ ਦੇਖ ਕੇ ਜਵਾਨ ਹੋ ਜਾਂਦਾ ਜੀ, ਭਾਵੇਂ ਤੁਹਾਡੇ ਗੀਤ ਹੋਣ ਤੇ ਭਾਵੇਂ ਤੁਹਾਡੀਆਂ ਸੀਰੀਜ਼ ਹੋਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਅੱਛਾ, ਗੀਤਾਂ ਨੂੰ ਤਾਂ ਅੱਜ ਵੀ ਬਹੁਤ ਪਿਆਰ ਮਿਲਦਾ, ਉਹ 'ਚ ਕੋਈ ਸ਼ੱਕ ਨਹੀਂ।
ਬਿਲਕੁਲ ਜੀ ਬਿਲਕੁਲ।
ਲਿਖਤ ਬਹੁਤ ਪਿਆਰੀ ਹੈ ਸਰ ਤੁਹਾਡੀ, ਹਮੇਸ਼ਾ ਪਸੰਦ ਕੀਤੀ ਜਾਂਦੀ ਹੈ।
ਵਾਹਿਗੁਰੂ।
ਐਂਡ ਮੁਬਾਰਕਾਂ ਜੀ ਇਸ ਪ੍ਰੋਜੈਕਟ ਦੇ ਲਈ, ਤੇ ਟੀਮ ਵੀ ਬੜੀ ਪਿਆਰੀ ਹੈ।
Thank you ਬੇਟਾ, thank.
ਸੋ ਕੁਲ ਮੈਮ ਨੇ ਬਹੁਤ
ਇਹ ਹੀਰੇ ਕਿੱਦਾਂ ਚੁਣਦੇ ਹੋ ਸਰ ਤੁਸੀਂ ਆਪਣੇ ਪ੍ਰੋਜੈਕਟ ਵਾਸਤੇ?
ਅਸਲ ਦੇ ਵਿੱਚ ਦੋ ਹੀ ਤਰ੍ਹਾਂ ਦੇ ਲੋਕ ਹੁੰਦੇ ਆ ਦੁਨੀਆ 'ਚ। ਇੱਕ ਤਰ੍ਹਾਂ ਦੇ ਲੋਕ ਆ ਜਿਹੜੇ ਉਹ ਪੈਸੇ ਚੁਣਦੇ ਨੇ, ਬਿਜ਼ਨਸ ਕਰਦੇ ਨੇ। ਇੱਕ ਦੂਜੇ ਤਰ੍ਹਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਵਿੱਚੋਂ ਮੈਂ ਆ, ਉਹ ਆਰਟ ਕਲਾ ਦੇ ਹੀਰੇ ਚੁਣਦੇ ਨੇ। ਬਸ ਮੇਰੇ ਹਿੱਸੇ ਆ ਜਿਹੜੇ ਉਹ ਪੈਸੇ ਚੁਣਨੇ ਤਾਂ ਆਏ ਨਹੀਂ, ਪਰ ਹੀਰੇ ਚੁਣਨੇ ਜ਼ਰੂਰ ਆ ਗਏ।
ਹੀਰੇ ਚੁਣਨ ਵਾਲਾ ਬੰਦਾ ਚੰਗਾ ਗਿਣਿਆ ਜਾਂਦਾ।
ਬਸ ਜੋ ਵੀ ਆ, ਜੋ ਕੁਦਰਤ ਨੇ ਮੇਰੀ ਡਿਊਟੀ ਲਾਈ ਉਹ ਆਪਾਂ ਕਰ ਰਹੇ ਹਾਂ। ਕਮਿਟਮੈਂਟ ਆ ਇੱਕ ਕਿ ਚੰਗਾ ਕੰਮ ਕਰਨਾ, ਕੋਈ ਸਮਝੌਤਾ ਨਹੀਂ ਕਰਨਾ। ਔਰ ਜਿਹੜੇ ਚੰਗੇ ਐਕਟਰ ਨੇ, ਚੰਗੇ ਗਾਇਕ ਨੇ, ਚੰਗੀਆਂ ਐਕਟਰਸਿਸ ਨੇ, ਚਾਹੇ ਛੋਟੀ ਉਮਰ ਦੇ ਨੇ ਚਾਹੇ ਵੱਡੇ ਨੇ, ਜਿਨ੍ਹਾਂ ਨੂੰ ਮੌਕੇ ਨਹੀਂ ਮਿਲਦੇ, ਕੋਸ਼ਿਸ਼ ਕਰਦਾ ਮੈਂ ਕਿ ਉਹ ਸਾਰਿਆਂ ਨੂੰ ਇਕੱਠੇ ਕੀਤਾ ਜਾ ਸਕੇ।
ਕੁਲ ਮੈਮ, ਤੁਹਾਡਾ ਹਮੇਸ਼ਾ ਤੋਂ ਬਾਈ ਜੀ ਹੁਣਾਂ ਨਾਲ ਕੋਈ ਵੀ ਪ੍ਰੋਜੈਕਟ ਹੁੰਦਾ, ਮੋਸਟਲੀ ਤੁਸੀਂ ਹੁੰਦੇ ਹੀ ਹੋ। ਇਹ ਮੈਨੂੰ ਲੱਗਦਾ ਇੱਕ ਘਰ ਵਾਲੀ ਗੱਲ ਹੁੰਦੀ ਆ ਵੀ ਜਦੋਂ ਭਾਜੀ ਹੁਣਾਂ ਨਾਲ ਪ੍ਰੋਜੈਕਟ ਕਰਨਾ ਹੁੰਦਾ ਤਾਂ ਪਤਾ ਯਾਰ ਇਹ ਆਪਣਾ ਹੀ ਟੱਬਰ ਆ, ਆਪਣਾ ਹੀ ਲਾਣਾ ਆ, ਇੱਥੇ ਕੰਮ ਬੇਫਿਕਰੀ ਨਾਲ ਹੁੰਦਾ।
ਘਰ ਵਾਲੀ ਗੱਲ ਹੋਣਾ ਅੱਡ ਗੱਲ ਆ, ਪਰ ਮੈਨੂੰ ਨਹੀਂ ਲੱਗਦਾ ਵੀ ਸਰ ਘਰ ਕਰਕੇ ਕੰਮ ਨਹੀਂ ਦਿੰਦੇ। ਭਾਵੇਂ ਮੈਂ ਮਤਲਬ ਜੇ ਮੈਂ ਉਹਨਾਂ ਦੇ ਉਹਦੇ ਵਿੱਚ ਨਾ ਫਿੱਟ ਹੁੰਦੀ ਹੋਵਾਂ ਪ੍ਰੋਜੈਕਟ 'ਚ, ਫਿਰ ਮੈਂ ਨਹੀਂ ਹੋਊਂਗੀ। ਮਤਲਬ ਇਹ ਜ਼ਰੂਰੀ ਨਹੀਂ ਹੈਗਾ।
ਪਰ ਤੁਸੀਂ ਫਿੱਟ ਹੁੰਦੇ ਹੀ ਹੋ।
ਘਰ ਵਾਲੀ ਗੱਲ ਹੈਗੀ ਆ, ਉਹ ਅੱਡ ਗੱਲ ਆ, ਪਰ ਉਹਦੇ ਕਰਕੇ ਕੰਮ ਨਹੀਂ ਮਿਲਦਾ।
ਹੂੰ ਹੂੰ ਨਹੀਂ ਆ, ਇਹ ਤਾਂ ਗੱਲ ਹੈ।
ਕੰਮ ਤਾਂ ਹੀ ਮਿਲਦਾ ਜੇ ਮੈਂ ਉਹਦੇ ਵਿੱਚ ਮਤਲਬ ਫਿੱਟ ਹੈਗੀ ਆ ਉਹਨਾਂ ਦੇ ਕਰੈਕਟਰਸ ਦੇ ਵਿੱਚ।
ਜਿਵੇਂ ਪਿੱਛੇ ਜੇ ਤੁਹਾਡੇ ਵਿੱਚੇ ਗੱਲ ਇੱਕ ਮੈਂ ਬਣਾਈ ਸੀ ਸ਼ਾਰਟ ਫਿਲਮ PTC Punjabi ਲਈ, ਉਹ ਬਾਕਸ ਆਫਿਸ 'ਤੇ ਸ਼ਾਰਟ ਫਿਲਮਾਂ ਬਣਾਉਂਦੇ ਸੀਗੇ। ਉਹ ਫਿਲਮ ਦੇ ਵਿੱਚ ਇੱਕ ਮਾਂ ਦਾ ਰੋਲ ਸੀ, ਇੱਕ ਧੀ ਦਾ ਰੋਲ ਸੀਗਾ। ਅਤੇ ਮਾਂ ਸੀ ਜਿਹੜੀ ਉਹ ਉਮਰ kul sidhu ਤੋਂ ਉਮਰ ਦੇ ਵਿੱਚ ਵੱਡੀ ਸੀ ਅਤੇ ਜਿਹੜੀ ਧੀ ਸੀ ਉਹ ਇਹਦੇ ਤੋਂ ਛੋਟੀ ਸੀ, ਇਸ ਕਰਕੇ ਇਹ ਉਸ ਫਿਲਮ ਦੇ ਵਿੱਚ ਨਹੀਂ ਸੀਗੇ। ਅਤੇ
ਐਂਡ ਤੱਕ ਕਰਦੇ ਕਰਦੇ ਮੈਨੂੰ ਜਮਾਂ ਐਂਡ ਤੇ ਆ ਕੇ ਮੈਨੂੰ ਕਿਹਾ ਵੀ ਨਹੀਂ, ਤੇਰਾ ਸੈੱਟ ਆ ਨਹੀਂ ਰਿਹਾ।
ਮਤਲਬ ਇਹ ਜ਼ਰੂਰ ਆ ਕਿ ਕੋਸ਼ਿਸ਼ ਕਰੀਦੀ ਆ ਕਿ ਚਲੋ ਆਪਣੇ ਜਿਹੜੇ ਇਕੱਲੀ ਕੁੱਲ ਹੀ ਨਹੀਂ, ਮੁੰਡੇ ਵੀ ਬਹੁਤ 20-25 ਐਕਟਰ ਮੇਰੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਮੈਂ ਵਾਰ-ਵਾਰ ਰਿਪੀਟ ਕਰਦਾ, ਕਿਉਂਕਿ ਇੱਕ ਤੁਹਾਡਾ ਮਾਹੌਲ ਬਣ ਜਾਂਦਾ ਉਹਨਾਂ ਨਾਲ।
ਤੁਸੀਂ ਸੋਚੋ ਮੈਂ ਮੈਂਟਲੀ ਕਿੰਨੀ ਪ੍ਰਿਪੇਅਰ ਸੀ।
ਉਹ ਵੀ ਇਹ ਉਮੀਦ ਰੱਖਦੇ ਨੇ ਕਿ ਬਾਈ ਨੇ ਫਿਲਮ ਅਨਾਊਂਸ ਕੀਤੀ ਆ ਜਾਂ ਵੈੱਬ ਸੀਰੀਜ਼ ਅਨਾਊਂਸ ਕੀਤੀ ਆ, ਅਸੀਂ ਤਾਂ ਹੋਵਾਂਗੇ ਹੀ।
ਅੱਛਾ ਬਾਈ ਜੀ, ਰਾਜਧਾਨੀ ਵਿੱਚ ਵੱਖਰਾ ਕੀ ਲੈ ਕੇ ਆ ਰਹੇ ਹੋ?
ਰਾਜਧਾਨੀ ਜੀ ਸਭ ਤੋਂ ਪਹਿਲੀ ਗੱਲ ਤਾਂ ਵੱਖਰੇਵਾਂ ਇਹ ਆ ਕਿ ਮੈਂ ਹੁਣ ਤੱਕ ਸਿਰਫ ਆਪਣੀਆਂ ਹੀ ਸਕ੍ਰਿਪਟਾਂ ਨੂੰ ਡਾਇਰੈਕਟ ਕੀਤਾ, ਚਾਹੇ ਸ਼ਾਰਟ ਫਿਲਮਾਂ, ਚਾਹੇ ਵੈੱਬ ਸੀਰੀਜ਼, ਚਾਹੇ ਫੀਚਰ ਫਿਲਮ। ਪਹਿਲੀ ਵਾਰੀ ਰਾਜਧਾਨੀ ਕਿਸੇ ਹੋਰ ਦੀ ਸਕ੍ਰਿਪਟ ਆ। ਮੇਰੇ ਐਸੋਸੀਏਟ ਨੇ, ਮੇਰੇ ਛੋਟੇ ਭਰਾ ਨੇ ਜੀਤ ਜ਼ਹੂਰ, ਅਤੇ ਉਹ ਕਿਸੇ ਕਾਰਨ ਬਿਮਾਰ ਚੱਲ ਰਹੇ ਨੇ, ਇਸ ਕਰਕੇ ਉਹ ਆਪਣੇ ਕੋਲੇ ਹਾਜ਼ਰ ਨਹੀਂ ਹੋ ਪਾ ਰਹੇ। ਅਤੇ ਮੈਨੂੰ ਇਸ ਗੱਲ ਦਾ ਬਿਲਕੁਲ ਲਾਲਚ ਨਹੀਂ ਗਾ ਕਿ ਮੇਰੀ ਹੀ ਸਕ੍ਰਿਪਟ ਹੋਵੇ।
ਜੀ।
ਮੈਂ ਬਹੁਤ ਵਾਰੀ ਇਹ ਗੱਲ ਕਹਿਣਾ ਕਿ ਮੈਨੂੰ ਕੋਈ ਲਾਲਚ ਨਹੀਂ ਆਪਦੀ ਸਕ੍ਰਿਪਟ ਕਰਨ ਦਾ, ਕਿਉਂਕਿ ਜੇ ਮੇਰੀ ਸਕ੍ਰਿਪਟ ਹੁੰਦੀ ਆ ਤਾਂ ਮੇਰਾ ਦੁੱਗਣਾ ਟਾਈਮ ਲੱਗ ਜਾਂਦਾ। ਪਹਿਲਾਂ ਮੈਂ ਸਕ੍ਰਿਪਟ ਲਿਖਦਾ, ਫਿਰ ਮੈਂ ਉਹਨੂੰ ਬਣਾਉਣਾ। ਜੇ ਮੈਨੂੰ ਬਣੀ ਬਣਾਈ ਸਕ੍ਰਿਪਟ ਮਿਲ ਜੇ ਬਾਊਂਡ ਤੇ ਮੈਨੂੰ ਪਸੰਦ ਆ ਜੇ ਤਾਂ ਮੈਂ ਬਹੁਤ ਖੁਸ਼ ਹੋਣਾ ਕਿ ਯਾਰ ਮੈਂ ਸਿਰਫ ਹੁਣ ਇਹਨੂੰ ਫਿਲਮ ਹੀ ਬਣਾਉਣੀ ਆ। ਇਸ ਕਰਕੇ ਉਹ ਪਹਿਲੀ ਵਾਰ ਮਤਲਬ ਕਿ ਇੱਦਾਂ ਦੀ ਸਕ੍ਰਿਪਟ ਮਿਲੀ ਮੈਨੂੰ। ਤੇ ਜਦੋਂ ਅਸੀਂ ਗੱਲ ਕਰ ਰਹੇ ਸੀਗੇ ਸੁਮਿਤ ਸਿੰਘ ਜੀ ਨਾਲ, ਕੇਬਲ ਵਨ ਦੇ ਸਾਗਾ ਦੇ ਜੋ ਮੇਨ ਰੂਹੇ ਰਵਾਂ ਨੇ, ਤੇ ਉਹ ਮੈਨੂੰ ਕਹਿੰਦੇ ਵੀ ਸਾਡੇ ਲਈ ਵੀ ਬਣਾ ਦਿਓ ਕੋਈ। ਉਦੋਂ ਮੈਂ daaro ਬਣਾ ਚੁੱਕਿਆ ਸੀ ਤੇ ਸੁੱਖਾ ਰੇਡਰ ਵੀ ਬਣਾ ਚੁੱਕਿਆ ਸੀ। ਇਹ ਤੀਜੇ ਨੰਬਰ 'ਤੇ ਫਿਰ Rajdhani ਬਣਾਈ ਅਸੀਂ। ਤੇ ਉਹ ਮੈਨੂੰ ਕਹਿੰਦੇ ਵੀ ਸਾਡੇ ਲਈ ਵੀ ਬਣਾ ਦਿਓ, ਕਿਉਂਕਿ ਇਹ ਦੋਨੇ ਉਹਨਾਂ ਨੇ ਹੀ ਰਿਲੀਜ਼ ਕਰਨੀਆਂ ਸੀ।
ਜੀ।
ਤੇ ਮੈਂ ਕਿਹਾ ਜੀ ਬਣਾ ਦਿੰਦੇ ਹਾਂ। ਤੇ ਉਹ ਮੇਰੇ ਉਸ ਟਾਈਮ Rajdhani ਦੀ ਸਕ੍ਰਿਪਟ ਹੀ ਦਿਮਾਗ 'ਚ ਸੀਗੀ ਤੇ ਮੇਰੀ ਕੋਈ ਵੀ ਸਕ੍ਰਿਪਟ ਨਹੀਂ ਸੀ ਰੈਡੀ ਉਸ ਟਾਈਮ, ਇਹ ਵੀ ਸੱਚ ਆ। ਤੇ ਮੈਂ ਕਿਹਾ ਜੀ ਹਾਂ ਹੈਗੀ ਆ। ਮੈਨੂੰ ਕਹਿੰਦੇ, ਮੈਂ ਕਿਹਾ ਨਾਲ ਹੀ ਸੀਗਾ ਮੇਰੇ, ਉਹਨਾਂ ਦਾ ਨਾਂ ਪਰਮਿੰਦਰਜੀਤ ਆ, ਪਰ ਉਹ ਲਿਖਦੇ ਆਪਣਾ ਐਜ਼ ਰਾਈਟਰ ਡਾਇਰੈਕਟਰ ਦੇ ਤੌਰ 'ਤੇ ਉਹ ਜੀਤ ਜ਼ਹੂਰ ਲਿਖਦੇ ਨੇ ਆਪਦਾ ਨਾਂ।
ਜੀ।
ਤੇ ਉਹਨਾਂ ਦੀ ਸਕ੍ਰਿਪਟ ਸੀਗੀ ਤੇ ਉਹ ਡਨ ਹੋ ਗਿਆ। ਤੇ ਇਸ ਕਰਕੇ Rajdhani ਦੇ ਜੋ ਪ੍ਰੋਡਿਊਸਰ ਨੇ ਉਹ ਵੀ ਕੇਬਲ ਵਨ ਹੀ ਆ, ਹੈ ਨਾ।
ਜੀ।
ਤੇ ਬਸ ਇੱਥੋਂ ਇੱਕ ਗੱਲ ਤੁਸੀਂ ਇਹ ਸਮਝ ਲਓ ਕਿ ਇਹ ਕਿਉਂਕਿ ਜਦੋਂ ਕੋਈ ਬੰਦਾ ਆਪ ਲਿਖਦਾ, ਉਹਦੀਆਂ ਗੱਲਾਂ ਨੇ ਉਹਨੇ ਆਪ ਡਾਇਰੈਕਟ ਕਰਨੀਆਂ ਹੁੰਦੀਆਂ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਨੂੰ ਇਹੋ ਜਿਹੀਆਂ ਲੱਗ ਸਕਦੀਆਂ ਹੁੰਦੀਆਂ ਨੇ ਕਿ ਹਾਂ ਬਾਈ ਨੇ ਜੋਰਾ 'ਚ ਵੀ ਐਂ ਕੀਤਾ ਸੀ ਜਾਂ daaro 'ਚ ਵੀ ਆ, ਪਰ ਜਦੋਂ ਕਿਸੇ ਹੋਰ ਦੀ ਲਿਖੀ ਸਕ੍ਰਿਪਟ ਹੋਵੇ ਤਾਂ ਤੁਹਾਨੂੰ ਬਹੁਤ ਸਾਰਾ ਉਹਦੇ 'ਚ ਇੱਕ ਵਖਰੇਵਾਂ ਲੱਗਦਾ।
ਜੀ।
ਇਸ ਕਰਕੇ ਉਹ ਵਖਰੇਵਾਂ ਜਦੋਂ ਤੁਸੀਂ ਦੇਖੋਗੇ ਉਹ ਤੁਹਾਨੂੰ ਪਤਾ ਲੱਗੂਗਾ। ਬਾਕੀ ਗੱਲ ਇਹ ਹੈ ਵੀ ਇਹ ਹੈਗੀ Rajdhani ਇੱਕ ਸਸਪੈਂਸ ਆ, ਉਹਦੀ ਕਹਾਣੀ ਮੈਂ ਤੁਹਾਨੂੰ ਬਹੁਤੀ ਨਹੀਂ ਦੱਸ ਸਕਦਾ।
ਜੀ ਜੀ।
ਪਰ ਖੁਸ਼ੀ ਦੀ ਗੱਲ ਇਹ ਆ ਕਿ ਉਹਦੇ 'ਚ ਡਿਫਰੈਂਟ ਗੱਲ ਇਹ ਵੀ ਆ ਕਿ ਇਹਦੇ 'ਚ ਉਹ ਐਕਟਰ ਨੇ ਜਿਨ੍ਹਾਂ ਨਾਲ ਮੈਂ ਪਹਿਲਾਂ ਕੰਮ ਨਹੀਂ ਸੀ ਕੀਤਾ। ਬਹੁਤ ਸਾਰੇ ਐਕਟਰ ਉਹ ਨੇ, ਇਹ ਵੱਖਰੀ ਗੱਲ ਆ। ਜਿਵੇਂ ਸ਼ਵਿੰਦਰ ਮਾਹਲ ਭਾਜੀ ਆ, ਤਰਸੇਮ ਪੌਲ, ਦਿਲਰਾਜ ਗਰੇਵਾਲ ਜਿਹੜਾ ਮੇਨ ਕਰੈਕਟਰ ਆ, ਹੈ ਨਾ, ਤੇ ਸਰਬਜੀਤ ਮੰਗਟ ਭੈਣ ਜੀ, ਇਹ ਸਾਰੇ ਉਹ ਨੇ ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਦੀ ਮੈਂ ਪਹਿਲਾਂ ਤੋਂ ਬਹੁਤ ਇੱਜ਼ਤ ਕਰਦਾ ਸੀ।
ਜੀ।
ਤੇ ਮੈਨੂੰ ਐਂ ਹੁੰਦਾ ਸੀ ਵੀ ਕੋਈ ਮੌਕਾ ਮਿਲੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਾਂ।
ਉਹ ਸਬੱਬ ਬਣਿਆ,
ਉਹ ਇਹ Rajdhani ਕਰਕੇ ਬਣਿਆ।
ਸਹੀ ਹੈ ਜੀ, ਬਿਲਕੁਲ ਸਹੀ ਹੈ। ਪਰ ਜਦੋਂ ਆਪਣੇ ਜਿਨ੍ਹਾਂ ਨੇ ਆਲਰੇਡੀ ਕੰਮ ਕੀਤਾ ਹੋਇਆ ਹੈ ਨਾ, ਉਹ ਜਦੋਂ ਆਪਣੀ ਲਾਈਕ ਸਾਡੇ ਲਈ ਤਾਂ ਫਿਲਮ ਹੀ ਆ, ਰਾਈਟ?
ਹਾਂ।
ਆਪਾਂ ਗੱਲ ਕਰਦੇ ਪਏ ਸੀਗੇ, ਸਾਡੇ ਲਈ ਤਾਂ ਫਿਲਮ ਹੀ ਆ, ਤੇ ਜਿਨ੍ਹਾਂ ਨੇ ਕੰਮ ਕੀਤਾ ਆਲਰੇਡੀ ਉਹਨਾਂ ਨਾਲ ਕੰਮ ਕਰਕੇ ਦੁਬਾਰਾ ਹੋਰ ਵਧੀਆ ਲੱਗਦਾ ਹੁੰਦਾ, ਕੁਝ ਨਾ ਕੁਝ ਉਹਨਾਂ ਤੋਂ ਵੀ ਸਿੱਖਦੇ ਰਹਿੰਦੇ ਆ ਅਸੀਂ, ਹੈ ਨਾ?
ਬਿਲਕੁਲ ਬਿਲਕੁਲ।
ਅੱਛਾ ਮੈਮ, ਕਈ ਕੁੜੀਆਂ ਹੁੰਦੀਆਂ ਨਾ, ਉਹਨਾਂ ਨੂੰ ਹੁੰਦਾ ਕਿ ਅਸੀਂ ਇਹ ਕਰੈਕਟਰ ਕਰਨਾ, ਮੰਨ ਲਓ ਮੇਨ ਕਰੈਕਟਰ ਆ, ਠੀਕ ਹੈ, ਅਸੀਂ ਉਹ ਕਰਨਾ, ਜਾਂ ਜੋ ਸਾਡੀ ਏਜ ਦਿਖਦੀ ਪਈ ਹੈ ਨਾ, ਅਸੀਂ ਉਸੇ ਅਕੋਰਡਿੰਗ ਕੰਮ ਕਰਨਾ, ਠੀਕ ਹੈ। ਸੋ ਮੇਰੇ ਸਵਾਲ ਤੁਹਾਨੂੰ ਇਹ ਆ ਕਿ ਕਈ ਐਕਟਰ, ਜਿਹੜੇ ਐਕਟਰ ਹੁੰਦੇ, ਕਲਾਕਾਰ ਹੁੰਦੇ ਆ, ਉਹਨਾਂ ਨੂੰ ਐ ਹੁੰਦਾ ਕਿ ਸਾਨੂੰ ਜਿਹੜਾ ਮਰਜ਼ੀ ਕਰੈਕਟਰ ਮਿਲ ਜੇ, ਚਾਹੇ ਸਾਡੀ ਏਜ ਤੋਂ ਛੋਟਾ ਮਿਲ ਜੇ, ਚਾਹੇ ਸਾਡੀ ਏਜ ਤੋਂ ਵੱਡਾ ਮਿਲ ਜੇ। ਮਤਲਬ ਕਿ ਕੁਝ ਕਲਾਕਾਰ ਕਹਿੰਦੇ ਨੇ ਕਿ ਸਾਨੂੰ ਪਰਦੇ ਤੇ ਬੁੱਢਾ ਹੋਣਾ ਬੁਰਾ ਨਹੀਂ ਲੱਗਦਾ, ਹੈ ਨਾ, ਸਾਨੂੰ ਮਾਂ ਦਾ ਕਰੈਕਟਰ ਵੀ ਨਿਭਾਉਣਾ ਪਵੇ। ਸੋ ਅਗਰ ਤੁਹਾਨੂੰ ਉਹ ਕਰੈਕਟਰ ਮਿਲੇ ਲਾਈਕ ਇਦਾਂ ਦੀ, ਤੁਸੀਂ ਉਹਨਾਂ ਨੂੰ ਪ੍ਰੈਫਰ ਕਰੋਗੇ?
ਆਬਵੀਅਸਲੀ, ਮੈਂ ਤਾਂ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੀ ਹਾਂ। ਮੈਨੂੰ ਲੱਗਦਾ ਚੈਲੰਜਿੰਗ ਜਿੰਨਾ ਜ਼ਿਆਦਾ ਹੋਊਗਾ ਕਰੈਕਟਰ, ਹੈ ਨਾ, ਐਕਟਰ ਲਈ ਉਹੀ ਉਨਾ ਹੀ ਜ਼ਿਆਦਾ ਵਧੀਆ ਹੁੰਦਾ। ਉਹਨੂੰ ਆਪਦਾ ਮਤਲਬ ਉਹਨੂੰ ਦਿਖਾਉਣ ਦਾ ਮੌਕਾ ਮਿਲਦਾ ਕਿ ਉਹ ਕੀ ਕੀ ਕਰ ਸਕਦਾ। ਸੋ ਮੈਂ ਕਦੇ ਵੀ ਨਹੀਂ, ਮੈਨੂੰ ਲੱਗਦਾ ਸਰ ਵੀ ਤਾਂ ਹੀ ਐਕਸਪੈਰੀਮੈਂਟ ਕਰ ਲੈਂਦੇ ਆ ਮੈਨੂੰ ਲੈ ਕੇ, ਜਿੱਥੇ ਜਿੱਥੇ ਐਂ ਲੱਗਦਾ ਹੁੰਦਾ ਨਾ ਵੀ ਇੱਥੇ ਕੋਈ ਔਖੇ ਹੋਵਾਂਗੇ, ਤੂੰ ਚੱਲ, ਤੂੰ ਕਰ ਲਾ, ਆਹ ਤੂੰ ਕਰ ਲੇਂਗੀ।
ਪੁਲਿਸ ਵਾਲੀ
ਤੇ ਉਹ ਉਦੋਂ ਹੋ ਨਹੀਂ ਪਾਇਆ। ਜੋਰਾ ਵੇਲੇ ਜਿਹੜਾ ਸੀਗਾ ਪੰਮੀ ਮਾਸੀ ਵਾਲਾ ਕਰੈਕਟਰ, ਉਹ ਵੀ ਪਹਿਲਾਂ ਮੇਰੇ ਨਾਲ ਗੱਲ ਵੀ ਜੇ ਕੋਈ ਨਾ ਮੰਨਿਆ ਨਾ
ਤਾਂ ਫਿਰ
ਮਤਲਬ ਮੈਂ ਪਹਿਲੀ ਵਾਰੀ ਇਹ ਗੱਲ ਕਰਨ ਜਾ ਰਿਹਾ ਸੀਗਾ, ਤੁਸੀਂ ਕਦੇ ਵੀ ਜਦੋਂ ਕਿਸੇ ਹਿਜੜੇ ਦਾ ਕਰੈਕਟਰ ਦੇਖੋਗੇ
ਤਾਂ ਤਿਆਰ ਰਹੀਂ, ਤੂੰ ਤਿਆਰ ਰਹੀਂ।
ਜੀ
ਤਾਂ ਹਮੇਸ਼ਾ ਬੰਦੇ ਨੂੰ ਹਿਜੜਾ ਬਣਾਇਆ ਜਾਂਦਾ, ਕਦੇ ਕਿਸੇ ਕੁੜੀ ਨੂੰ ਨਹੀਂ ਹਿਜੜਾ ਬਣਾਇਆ ਗਿਆ, ਹਨਾ।
ਜੀ ਜੀ
ਤੋ ਪੰਮੀ ਮਾਸੀ ਦਾ ਰੋਲ ਬਹੁਤ ਜ਼ਬਰਦਸਤ ਸੀ, ਕੋਈ ਮਿਲ ਨਹੀਂ ਸੀ ਰਿਹਾ ਮੈਨੂੰ ਐਕਟਰ। ਮੈਂ ਬੰਬੇ ਤੱਕ ਐਕਟਰਾਂ ਦੇ ਆਡੀਸ਼ਨ ਲਏ, NSD ਦੇ ਪਾਸ ਆਊਟ ਐਕਟਰ ਬਹੁਤ ਸਾਰੇ ਉਹ ਮਿਲੇ, ਤੇ ਮੈਨੂੰ ਐਂ ਲੱਗਿਆ, ਫਿਰ ਮੈਂ ਕਿਹਾ ਚਲੋ, ਮੈਂ ਕੁੱਲ ਨੂੰ ਕਿਹਾ ਕਿ ਆਪਾਂ ਇਹ ਐਕਸਪੈਰੀਮੈਂਟ ਕਰਦੇ ਹਾਂ ਕਿ ਕੁੜੀ ਜਾਂ ਜਿਹੜੀ ਉਹ ਹਿਜੜੇ ਦਾ ਕਰੈਕਟਰ ਕਰੇ।
ਜੀ।
ਚਲੋ ਕੁਦਰਤੀ ਸਾਨੂੰ ਇੱਕ ਐਕਟਰ ਮਿਲ ਗਏ, ਪਰ ਉਹ ਐਕਸਪੈਰੀਮੈਂਟ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਇੰਡੀਆ 'ਚ ਮੈਂ ਹੀ ਸੋਚਿਆ ਸੀ, ਪਰ ਉਹ ਬਾਅਦ ਦੇ ਵਿੱਚ ਪਿੱਛੇ ਜਿਹੇ ਇੱਕ ਵੈਬ ਸੀਰੀਜ਼ ਆਈ ਆ ਤਾਲੀ, ਸੁਸਿਮਤਾ ਸੇਨ ਦੀ, ਉਹਨਾਂ ਨੇ ਉਹ ਕਰੈਕਟਰ, ਮਤਲਬ ਇੱਕ ਕੁੜੀ ਹੋ ਕੇ ਹਿਜੜੇ ਦਾ ਕਰੈਕਟਰ ਪਹਿਲੀ ਵਾਰੀ ਮੈਂ ਉਹਨਾਂ ਨੂੰ ਦੇਖਿਆ।
ਜੀ, ਸ਼ੁਰੂਆਤ ਇੱਥੋਂ ਹੋਈ ਸੀ ਪੰਜਾਬ ਤੋਂ।
ਹਾਂ, ਮੈਂ ਸੋਚਿਆ ਹੋਇਆ ਸੀ ਤੇ ਇਹ ਮੈਂ ਹੁਣ ਵੀ ਕਰਾਉਣਾ ਹੈ, ਤਾਂ ਮੈਂ ਇੱਕ ਫਿਲਮ ਕਰ ਰਿਹਾ
ਆਪਾਂ ਕੀਤਾ ਨਹੀਂ ਸੀ, ਸੋਚਿਆ ਸੀ।
ਸਾਡਾ ਅੱਧਾ ਪੰਜਾਬੀ ਸਿਨੇਮਾ ਵੈਸੇ ਚਲਾ ਗਿਆ ਬਾਲੀਵੁੱਡ ਦੇ ਵਿੱਚ।
ਹੈਗਾ, ਮੈਂ ਸਰਹੱਦ ਫਿਲਮ ਕਰ ਰਿਹਾ, ਉਹ ਵੀ ਕੇਬਲ ਵਨ ਸਾਗਾ ਮਿਊਜ਼ਿਕ ਦੀ ਫਿਲਮ ਆ, ਸਰਹੱਦ 1947 ਪਾਰਟੀਸ਼ਨ ਤੇ ਆ। ਉਹਦੇ ਵਿੱਚ ਜਿਹੜਾ ਕਰੈਕਟਰ ਆ ਇੱਕ ਮਹੰਤ ਦਾ, ਹਿਜੜੇ ਦਾ, ਉਹ ਮੈਂ ਕੁੱਲ ਤੋਂ ਕਰਵਾਉਂਗਾ।
ਜੀ।
ਇਹ ਹੈ ਨਾ, ਕੈਮਰੇ ਤੇ ਵਾਅਦਾ ਹੋ ਗਿਆ, ਹੁਣ ਦੇਖ ਲਓ, ਹੁਣ ਤਾਂ ਮੁੱਕਰ ਵੀ ਨਹੀਂ ਸਕਦੇ।
ਲਓ ਜੀ, ਨਵੀਂ ਨਵੀਂ ਅਨਾਉਂਸਮੈਂਟ ਹੋ ਗਈ ਹੈ, ਕੈਮਰੇ ਤੇ ਵਾਅਦਾ ਹੋ ਗਿਆ। ਨਹੀਂ ਬਾਈ ਜੀ ਦੀ ਤਾਂ ਇਹ ਤਾਰੀਫ ਆ ਵੀ ਜਿਹੜੀ ਚੀਜ਼ ਕਹਿੰਦੇ ਉਹ ਪੂਰੀ ਕਰ ਦਿੰਦੇ ਨੇ। ਅੱਛਾ ਗੋਲ ਮੈਮ, ਤੁਸੀਂ ਇੱਕ ਕਾਂਸਟੇਬਲ ਦਾ ਕਰੈਕਟਰ ਬੜਾ ਬੜਾ ਸਮਾਂ ਪਹਿਲਾਂ ਕੀਤਾ ਸੀ, ਉਹ ਵਾਲੇ ਕਰੈਕਟਰ।
ਹਾਂ, ਬਹੁਤ ਟਾਈਮ ਪਹਿਲਾਂ, ਯੈਸ।
ਹਾਂਜੀ ਹਾਂਜੀ, ਹਨਾ, ਉਹ 'ਚ ਤੁਹਾਡਾ ਸਲੂਟ ਬੜਾ ਵਧੀਆ ਹੁੰਦਾ ਸੀ ਹਨਾ, ਇੱਕ ਜਿਹੜਾ ਤੁਹਾਡਾ ਬਾਡੀ ਲੈਂਗੁਏਜ ਸੀ, ਬਬਲੀ ਜੀ ਸੀਗੀ ਨਾ ਹਨਾ, ਮਤਲਬ ਗੱਲ ਗੱਲ ਤੇ ਰੁੱਸ ਜਾਣਾ ਉਹ ਹਨਾ, ਫਨ ਵੇ ਸੀਗਾ ਉਹਦੇ 'ਚ।
ਉਹ ਬੜੀ ਬਬਲੀ ਜੀ ਸੀਗੀ। ਹਾਂ ਹਾਂ, ਉਹ ਡਿਫਰੈਂਟ ਡਿਫਰੈਂਟ ਸੀਗਾ। ਇਹ ਉਸ ਤੋਂ ਬਿਲਕੁਲ, ਇਹ ਆਪਦੀ ਡਿਊਟੀ ਲਈ, ਮਤਲਬ ਉਹਨੂੰ ਆਪਦੇ ਫਾਦਰ ਦੀ ਜਗ੍ਹਾ ਜੌਬ ਮਿਲੀ ਵੀ ਹੈ ਤੇ ਉਹ ਬਹੁਤ ਹੀ ਉਹਦੇ ਨਾਲ ਆਪਦੀ ਜੌਬ ਕਰਦੀ ਹੈ, ਹਨਾ। ਉਹਨੂੰ ਇਹ ਨਹੀਂ ਬਬਲੀ ਨਹੀਂ ਹੈਗੀ, ਇਹਦੇ ਬਹੁਤ ਸਾਰੇ ਆਪਦੀ ਭੈਣ ਪੜਾਉਂਦੀ ਹੈ, ਮਾਂ ਹੈ ਘਰੇ।
ਇੱਕ ਕੱਬੀ
ਸੀਰੀਅਸ
ਜ਼ਿੰਮੇਵਾਰੀਆਂ ਬਹੁਤ ਨੇ।
ਹਾਂ, ਸੀਰੀਅਸ
ਸੀਰੀਅਸ ਕਰੈਕਟਰ ਆ, ਕਿਉਂਕਿ
ਸੀਰੀਅਸ।
ਕਰੈਕਟਰ ਹੈ।
ਪੂਰੀ ਜਿਹੜਾ ਵੈਬ ਸੀਰੀਜ਼ ਆ ਉਹਦਾ ਪੂਰਾ ਜੋ ਸਬਜੈਕਟ ਆ ਉਹ ਹੀ ਸੀਰੀਅਸ ਆ।
ਜੀ
ਉਹ ਫਿਲਮ ਸੀ ਜਿਹੜੀ ਉਹ ਮਤਲਬ ਉੱਦਾਂ ਕਮੇਡੀ ਹਲਕੇ ਮੂਡ ਦੀ ਫਿਲਮ ਸੀਗੀ ਅੱਜ ਦੇ ਰਾਂਝੇ,
ਉਹ ਦਿਲਜਾਨ ਕੌਰ ਸੀ, ਇਹ ਪਰਨੀਤ ਕੌਰ ਹੈ।
ਜੀ ਜੀ।
ਮਨਮੋਹਨ ਭਾਜੀ ਦੀ, ਤੇ ਇਹ ਡਿਫਰੈਂਟ ਕਰੈਕਟਰ ਆ।
ਅੱਛਾ ਬਾਈ ਜੀ, ਇੱਕ ਚੀਜ਼ ਦੱਸਿਓ ਕਿ ਜਦੋਂ ਕੁਛ ਇੱਦਾਂ ਦਾ ਸਬਜੈਕਟ ਹੁੰਦਾ ਜਿਹਦੇ 'ਚ ਤੰਜ ਬਹੁਤ ਜ਼ਿਆਦਾ ਹੁੰਦੇ ਨੇ, ਔਰ ਇਹੋ ਜਿਹੀਆਂ ਸੀਰੀਜ਼ ਹੋਣ ਭਾਵੇਂ ਫਿਲਮਾਂ ਹੋਣ, ਕੁਛ ਲੋਕਾਂ ਲਈ ਇਹ ਪਚਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਬਤੌਰ ਡਾਇਰੈਕਟਰ ਜਦੋਂ ਇੱਦਾਂ ਦੀ ਜ਼ਿੰਮੇਵਾਰੀ ਮਿਲਦੀ ਆ ਤੇ ਕਿੱਦਾਂ ਦੇ ਵਲਵਲੇ ਹੁੰਦੇ ਨੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ?
ਮੈਂ ਬਹੁਤ ਖੁਸ਼ ਹੋਣਾ ਹੁੰਦਾ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਮੇਰੀ ਹਰ ਫਿਲਮ, ਹਰ ਵੈਬ ਸੀਰੀਜ਼, ਮੇਰੀ ਸ਼ਾਰਟ ਫਿਲਮ ਉਹ ਨਾ ਪੋਲੀਟੀਕਲ ਹੁੰਦੀ ਆ, ਰਾਜਨੀਤੀ ਦਾ ਕੋਈ ਨਾ ਕੋਈ ਉਹਦੇ 'ਚ ਅੰਸ਼ ਹੁੰਦਾ ਜਿਹਦੇ 'ਚ ਮੈਂ ਇੱਕ ਬਿਆਨ ਦੇ ਰਿਹਾ ਹੁੰਦਾ, ਕਿਉਂਕਿ ਅਸੀਂ ਬਾਗੀ ਲੋਕ ਹਾਂ, ਅਸੀਂ ਕਦੇ ਵੀ ਸਰਕਾਰਾਂ ਦੇ ਹੱਕ 'ਚ ਨਹੀਂ ਖੜ੍ਹਨ ਵਾਲੇ, ਅਸੀਂ ਸਿਸਟਮ ਦੇ ਖਿਲਾਫ ਬੋਲਣ ਵਾਲੇ ਹਾਂ। ਉਹ ਚਾਹੇ ਮੇਰੀ ਕਵਿਤਾ ਹੋਵੇ, ਚਾਹੇ ਮੇਰੀਆਂ ਫਿਲਮਾਂ ਹੋਣ, ਮੈਂ ਹਮੇਸ਼ਾ ਜੋ ਗਲਤ ਹੋ ਰਿਹਾ ਉਹਦੇ ਖਿਲਾਫ ਬੋਲਦਾ।
ਜੀ
ਹੁਣੇ ਮੇਰੀ ਇੱਕ ਸ਼ਾਰਟ ਫਿਲਮ ਆ, ਬਹੁਤ 13-14 ਜਿਹੜੇ ਆ ਇੰਟਰਨੈਸ਼ਨਲ ਸ਼ਾਰਟ ਫਿਲਮ ਫੈਸਟੀਵਲ ਉਹਨਾਂ 'ਚ ਗਈ ਆ, ਉਹ ਵੀ ਸੈਂਸਰ ਨੇ ਰੋਕ ਰੱਖੀ ਸੀ, ਪਾਣੀ, ਉਹ ਵੀ ਬੜੀ ਪੋਲੀਟੀਕਲ ਫਿਲਮ ਆ। ਅਤੇ ਮੈਂ ਇੱਕ ਆਪਣੀ ਹੋਰ ਫਿਲਮ ਕਰ ਰਿਹਾ ਹੈਗਾ, ਇੱਕ ਸੀ ਜੋਰਾ, ਉਹ ਪਹਿਲਾਂ ਵੀ ਬਣਾਈਆਂ ਨੇ, ਉਹ ਵੀ ਪੋਲੀਟੀਕਲ ਫਿਲਮ ਆ।
ਜੀ।
Rajdhani ਵੀ ਪੋਲੀਟੀਕਲ ਵੈਬ ਸੀਰੀਜ਼ ਆ। ਔਰ ਮੈਂ ਬਹੁਤ ਨਿੱਠ ਕੇ ਆਪਣੀ ਜੋ ਮੇਰੀ ਸੋਚ ਆ ਇੱਕ, ਔਰ ਮੈਂ ਚਾਹੁੰਦਾ ਕਿ ਸਾਡੇ ਲੋਕਾਂ ਦੇ ਹੱਕ 'ਚ ਹੋਵੇ ਗੱਲ, ਪੰਜਾਬ ਦੇ ਜਿਹੜੇ ਆਮ ਲੋਕ ਆ, ਜਿਹੜਾ ਇਹਨਾਂ ਦੇ ਖਿਲਾਫ ਕੋਈ ਵੀ ਕੰਮ ਕਰਦਾ, ਚਾਹੇ ਸਿਸਟਮ ਆ, ਚਾਹੇ ਸਰਕਾਰ ਆ, ਚਾਹੇ ਪੁਲਿਸ ਮਹਿਕਮਾ, ਉਹਦੇ 'ਤੇ ਅਸੀਂ ਤਵਾ ਲਾਉਣਾ ਹੀ ਲਾਉਣਾ। ਇਹਦੇ ਬਾਰੇ ਸਾਡੇ ਮਨ 'ਚ ਕੋਈ ਵੀ ਦੁਬਿਧਾ ਨਹੀਂ ਗੀ।
ਇਹ ਤੁਸੀਂ ਮਤਲਬ ਕਹਿਣ ਦਾ ਭਾਵ ਵੀ ਜਾਗਦੇ ਰਹੋ ਵਾਲਾ ਹੋਕਾ ਤੁਹਾਡੇ ਵੱਲੋਂ ਹੁੰਦਾ ਹੀ ਆ।
ਬਿਲਕੁਲ ਬਿਲਕੁਲ, ਉਹ ਤਾਂ ਉਹਦਾ ਇਦੋਂ ਬਿਨਾਂ ਕੋਈ ਫਾਇਦਾ ਹੀ ਨਹੀਂ। ਜੇ ਤੁਸੀਂ ਸਿਰਫ ਇੰਟਰਟੇਨਮੈਂਟ ਖਾਤਰ ਸਿਨੇਮਾ ਬਣਾ ਰਹੇ ਹੋ ਤਾਂ ਤੁਹਾਨੂੰ ਫਿਰ ਪਤਾ ਲੱਗ ਗਿਆ ਹੋਣਾ ਜੋ ਬਾਹਰ ਸਿਨੇਮੇ ਦਾ ਇਹਨਾਂ ਦਿਨਾਂ 'ਚ ਹਾਲ ਹੋਇਆ, ਜਿਹੜੇ ਸਿਰਫ ਇੰਟਰਟੇਨਮੈਂਟ ਦੀ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਕਿ ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ ਕਮੇਡੀ ਫਿਲਮਾਂ ਹੀ ਆਉਣਗੀਆਂ ਸਾਡੀਆਂ ਠਾਹ ਠਾਹ ਠਾਹ, ਉਹ ਉਵੇਂ ਹੀ ਗਈਆਂ ਵੀ, ਕਿਉਂਕਿ ਲੋਕ ਹੁਣ ਸਿਆਣੇ ਹੋ ਗਏ। ਤੁਸੀਂ ਸਾਊਥ ਦਾ ਸਿਨੇਮਾ ਦੇਖੋ, ਨੈੱਟ 'ਤੇ ਆਪਣੇ OTT 'ਤੇ ਜਿਹੜੀਆਂ ਫਿਲਮਾਂ ਆਉਂਦੀਆਂ ਨੇ ਸਾਡੀ ਹਿੰਦੀ 'ਚ ਡੱਬ ਹੋ ਕੇ, ਉਹ ਦੇਖੋ। ਉਹ ਹਰ ਫਿਲਮ ਦੇ ਵਿੱਚ ਉਹ ਕਮਿਟਡ ਰਾਜਨੀਤਿਕ ਬਿਆਨ ਦਿੰਦੇ ਨੇ ਕਿ ਅਸੀਂ ਆਹ ਖੜ੍ਹੇ ਹਾਂ ਅਸੀਂ, ਹੈ ਨਾ। ਅਤੇ ਸਾਡੇ ਪੰਜਾਬੀ ਸਿਨੇਮੇ 'ਚ ਇਸ ਗੱਲ ਦੀ ਬਹੁਤ ਘਾਟ ਆ। ਸਾਡੇ ਡਰਪੋਕ ਵੀ ਨੇ, ਫਿਲਮ ਮੇਕਰ ਵੀ ਡਰਪੋਕ ਨੇ, ਸਾਡੇ ਐਕਟਰ ਵੀ ਡਰਪੋਕ ਨੇ। ਇਸ ਕਰਕੇ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਕਲਾ ਜਿਹੜੀ ਉਹ ਲੋਕਾਂ ਲਈ ਇੱਕ ਹੋਕੇ ਦਾ ਕੰਮ ਕਰਦੀ ਆ, ਅਤੇ ਜੇ ਉਹ ਹੋਕਾ ਨਹੀਂ ਦੇ ਰਹੇ ਤੁਸੀਂ, ਫਿਰ ਤੁਸੀਂ ਆਪਦਾ ਫਰਜ਼ ਨਹੀਂ ਪੂਰਾ ਕਰ ਰਹੇ।
ਇੱਥੇ ਇੱਦਾਂ ਗੱਲ ਆ ਕਿ ਜਿਵੇਂ ਬਾਲੀਵੁੱਡ ਦੀ ਗੱਲ ਕਰਾਂ ਨਾ ਮੈਂ, ਅਸੀਂ ਕਹਿੰਦੇ ਹਾਂ ਕਿ ਇਸ ਡਾਇਰੈਕਟਰ ਦੀ ਫਿਲਮ ਆ ਰਹੀ ਆ, ਉਹਦੇ 'ਚ ਜਿਹੜਾ ਮਰਜ਼ੀ ਕਲਾਕਾਰ ਹੋਵੇ, ਹੈ ਨਾ, ਬਟ ਉਹ ਚੱਲਦੀ ਹੈ ਡਾਇਰੈਕਟਰ ਦੇ ਨਾਮ ਤੋਂ, ਹੈ ਨਾ। ਸੋ ਕਰੈਕਟਰ ਕਿਵੇਂ ਦਾ ਪਲੇ ਕਰ ਰਿਹਾ ਆਰਟਿਸਟ, ਹੈ ਨਾ, ਉਹ ਮੈਟਰ ਕਰਦਾ। ਸੋ ਇੱਥੇ ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਸਰ ਹੁਣਾਂ ਦੀ ਵੈਬ ਸੀਰੀਜ਼ ਆ ਰਹੀ, ਫਿਲਮ ਆ ਰਹੀ, ਅਸੀਂ ਉਹ ਦੇਖਣ ਚੱਲੇ ਹਾਂ ਤੇ ਕਿੱਦਾਂ ਦੇ ਕਰੈਕਟਰ ਹੋਣਗੇ ਉਹਦੇ ਦੇ ਵਿੱਚ, ਲਾਈਕ ਉਹ ਦੇਖਣ ਜਾ ਰਹੇ ਹਾਂ ਅਸੀਂ।
ਬਿਲਕੁਲ ਬਿਲਕੁਲ। ਉਹ ਮੇਰੇ ਖਿਆਲ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਬੜਾ ਬਾਖੂਬੀ ਪਤਾ ਹੁੰਦਾ ਵੀ ਬਾਈ ਜੀ ਹੁਣਾਂ ਦੀ ਫਿਲਮ ਦੇ ਵਿੱਚ ਆਹ ਚੀਜ਼ਾਂ ਹੋਣਗੀਆਂ, ਉਹ
ਹਾਂਜੀ ਹਾਂ,
ਹੋਣਗੀਆਂ ਹੀ ਲਾਜ਼ਮੀ।
ਲਾਜ਼ਮੀ ਨੇ।
ਬਿਲਕੁਲ ਬਿਲਕੁਲ। ਇਹ ਮੇਰੀ ਖੁਸ਼ਕਿਸਮਤੀ ਆ, ਮੈਂ ਬਹੁਤ ਥੋੜ੍ਹਾ ਕੰਮ ਕੀਤਾ, ਪਰ ਮੇਰੀ ਇਹ ਪਛਾਣ ਬਣ ਗਈ ਕਿ ਲੋਕਾਂ ਨੂੰ ਪਤਾ ਕਿ ਅਮਰਦੀਪ ਦਾ ਸਿਨੇਮਾ ਇਹ ਐਂ ਹੋਊਗਾ।
ਸਿਨੇਮਾ ਕਿਹੋ ਜਿਹਾ ਜੀ। ਅੱਛਾ, ਇਹ ਜਿਹੜੀ ਤੁਹਾਡੀ ਪਕੜ ਹੈ ਬਾਈ ਜੀ, ਇਹ ਮਤਲਬ ਬਿਲਕੁਲ ਆਪਾਂ ਕਹਿ ਦਈਏ ਕਿ ਇੱਕ ਬਹੁਤ ਡੂੰਘਾਈ 'ਚ ਚਲੇ ਜਾਂਦੇ ਆ, ਬੜੇ ਦੇਸੀ ਪੇਂਡੂ ਕਿਰਦਾਰਾਂ ਨੂੰ ਬੜੀ ਨੇੜਿਓਂ ਜਾ ਕੇ ਫੜਦੇ ਹੋ ਤੁਸੀਂ, ਔਰ ਉਹਦੇ ਵਾਸਤੇ ਜਿਹੜੀ ਆਪਾਂ ਕਹਿ ਸਕਦੇ ਕਿ ਰਿਸਰਚ ਜਿਹੜੀ ਹੁੰਦੀ ਆ, ਉਹ ਰਿਸਰਚ ਵਰਕ ਕਿੰਨਾ ਕੁ ਹੁੰਦਾ ਤੁਹਾਡਾ ਬਤੌਰ ਡਾਇਰੈਕਟਰ ਵੀ ਤੇ ਬਤੌਰ ਲੇਖਕ ਵੀ?
ਮੇਰਾ ਵੀਰੇ ਜਿਸ ਟਾਈਮ ਮੈਂ ਫਿਲਮ ਡਾਇਰੈਕਟ ਨਹੀਂ ਕਰ ਰਿਹਾ, ਉਸ ਵੇਲੇ ਤੁਸੀਂ ਇਹ ਸੋਚ ਲਿਓ ਕਿ ਮੈਂ ਰਿਸਰਚ ਹੀ ਕਰ ਰਿਹਾ ਹੋਊਂਗਾ, ਜਾਂ ਮੈਂ ਕਿਤਾਬ ਪੜ੍ਹ ਰਿਹਾ ਹੋਊਂਗਾ, ਜਾਂ ਮੈਂ ਫਿਲਮਾਂ ਦੇਖ ਰਿਹਾ ਹੋਊਂਗਾ, ਜਾਂ ਮੈਂ ਫਿਲਮ ਲਿਖ ਰਿਹਾ ਹੋਊਂਗਾ, ਜਾਂ ਮੈਂ ਵੈਬ ਸੀਰੀਜ਼ ਲਿਖ ਰਿਹਾ ਹੋਊਂਗਾ, ਜਾਂ ਮੈਂ ਲੋਕਾਂ ਦੀਆਂ ਹੋਰ ਦੋਸਤਾਂ ਦੀਆਂ ਲਿਖੀਆਂ ਵੀਆਂ ਸਕ੍ਰਿਪਟਾਂ ਪੜ੍ਹ ਰਿਹਾ ਹੋਊਂਗਾ। ਕਿਉਂਕਿ ਮੇਰਾ ਇਹ ਜਿਹੜਾ ਮਕਸਦ ਆ ਉਹ ਕੋਈ ਪੈਸੇ ਕਮਾਉਣ ਲਈ ਬਿਜ਼ਨਸ ਨਹੀਂ ਗਾ ਸਿਨੇਮਾ ਮੇਰਾ। ਮੇਰਾ ਇੱਕ ਮਤਲਬ ਇੱਕ ਤਰ੍ਹਾਂ ਨਾਲ ਫਰਜ਼ ਆ ਕਿ ਜੇ ਮੈਂ ਫਿਲਮ ਮੇਕਰ ਹਾਂ ਤਾਂ ਮੈਂ ਇੱਦਾਂ ਦਾ ਸਿਨੇਮਾ ਬਣਾਉਣਾ, ਸ਼ਾਰਟ ਫਿਲਮ ਵੀ ਆ, ਚਾਹੇ ਵੈਬ ਸੀਰੀਜ਼ ਵੀ ਆ, ਚਾਹੇ ਫੀਚਰ ਫਿਲਮ ਵੀ ਆ। ਅਤੇ ਜਿਹੜਾ ਕੰਮ ਆ, ਕੁੱਲ ਇਸ ਗੱਲ ਦੀ ਗਵਾਹ ਹੈ, ਮੰਨ ਲਓ ਰਿਤੇਸ਼ ਲੱਖੀ ਭਾਜੀ ਦਾ ਚੈਨਲ ਆ, ਹੈ ਨਾ, ਗੈਂਗਸਟਰਾਂ ਦੀਆਂ ਗੱਲਾਂ, ਮੈਂ ਸੁਬਾਹ ਤੜਕੇ ਉੱਠ ਕੇ ਉਹ ਚੱਲਦਾ ਹੁੰਦਾ, ਮੇਰੇ ਵੀ 4 ਬੰਦੇ ਮਾਰਤੇ, ਉੱਥੇ ਐਂ ਹੋ ਗਿਆ। ਇਹ ਕਈ ਵਾਰੀ ਦੇਖਦੀ ਆ ਤੇ ਮੈਨੂੰ ਕਹਿੰਦੇ ਆ ਵੀ ਆਹ ਕੀ ਬਾਈ ਤੁਸੀਂ ਤੜਕੇ ਕੋਈ ਪਾਠ ਲਾਓ, ਕੋਈ ਕੁਛ ਲਾਓ, ਹਾਂ ਵੀ ਤੁਸੀਂ ਤੜਕੇ ਤੋਂ ਹੀ ਖੂਨ ਖਰਾਬਾ ਸ਼ੁਰੂ ਕਰ ਲੈਂਦੇ ਹੋ।
ਸਵੇਰੇ ਲੋਕੀ ਰੱਬ ਦਾ ਨਾਮ ਲੈਂਦੇ ਆ।
ਤੋ ਮੈਨੂੰ ਕਹਿਣਾ ਹੋਣਾ ਕਿ ਯਾਰ ਮੈਂ ਕਿਹੜਾ ਕੋਈ ਇੰਟਰਟੇਨਮੈਂਟ ਨੂੰ ਦੇਖਦਾ, ਮੇਰਾ ਕੰਮ ਆ ਇਹ ਮੇਰਾ ਹੋਮਵਰਕ ਆ। ਕੋਈ ਕਹਾਣੀ ਇਹਨਾਂ ਚੋਂ ਹੀ ਨਿਕਲਣੀ ਆ, ਕੋਈ ਗੱਲ ਇਹਨਾਂ ਚੋਂ ਹੀ ਨਿਕਲਣੀ ਆ, ਹੈ ਨਾ। ਇਸੇ ਕਰਕੇ ਜਦੋਂ Rajdhani ਦੀ ਸਕ੍ਰਿਪਟ ਜਿੱਦਾਂ ਪਰਮਿੰਦਰ ਦੀ ਲਿਖੀ ਵੀ ਆ, ਇਹ ਮੈਨੂੰ ਪਸੰਦ ਇਸੇ ਲਈ ਸੀ ਕਿ ਮੈਂ ਉਹਨੂੰ ਕਿਹਾ ਵੀ ਹੈ ਕਿ ਇਹ ਮੇਰੀ ਸਕ੍ਰਿਪਟ ਵਰਗੀ ਸਕ੍ਰਿਪਟ ਆ,
ਅੱਛਾ ਬਾਈ ਜੀ, ਇਹ 'ਚ ਇੰਪਰੋਵਾਈਜ਼ ਵੀ ਕੀਤਾ ਕੁਝ ਚੇਂਜਸ ਤੁਸੀਂ ਆਪਣੇ ਤੌਰ ਤੇ?
ਨਹੀਂ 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 ਨਹੀਂ, ਬਿਲਕੁਲ ਨਹੀਂ।
ਕਿਉਂਕਿ ਅਕਸਰ ਇੱਕ ਡਾਇਰੈਕਟਰ ਨਾ ਕੁਝ ਨਾ ਕੁਝ ਚੇਂਜਸ ਕਰਦਾ ਰਹਿੰਦਾ ਐਂਡ ਉਮੀਦ ਵੀ ਹੁੰਦੀ ਆ।
ਉਹ ਪਤਾ ਕੀ ਆ, ਉਹ ਡਾਇਰੈਕਟਰਾਂ ਦਾ ਲਾਲਚ ਹੁੰਦਾ ਆਪਦਾ ਨਾਂ ਘਸੋੜਨ ਦਾ ਵਿੱਚ ਐਜ਼ ਰਾਈਟਰ। ਉਹ ਆਖਣਗੇ ਤੇਰੀ ਸਕ੍ਰਿਪਟ ਤਾਂ ਠੀਕ ਆ ਪਰ ਕੁਛ ਕਰਨੇ ਪੈਣਗੇ। ਉਹਨਾਂ ਨੇ ਸਿਰਫ ਇਸ ਲਈ ਕਰਨੇ ਹੁੰਦੇ ਆ ਕਿਉਂਕਿ ਜਿੱਥੇ ਰਾਈਟਰ ਦਾ ਨਾਂ ਆਉਣਾ ਉੱਥੇ ਉਸ ਰਾਈਟਰ ਦਾ ਨਾਂ ਦੂਜੇ ਨੰਬਰ 'ਤੇ ਕਰ ਸਕਣ, ਆਪਦਾ ਨਾਂ ਜਿਹੜਾ ਉਹ ਪਹਿਲੇ ਨੰਬਰ 'ਤੇ ਕਰ ਸਕਣ। ਪਤਾ ਨਹੀਂ ਕੀ ਲਾਲਚ ਆ ਉਹਨਾਂ ਨੂੰ, ਜਦੋਂ ਕਿ ਮੈਂ ਇਹ ਸਮਝਦਾ ਹੁੰਦਾ ਕਿ ਇੱਕ ਡਾਇਰੈਕਟਰ ਹੋਣਾ ਹੀ ਸਭ ਤੋਂ ਵੱਡੀ ਗੱਲ ਆ।
ਬਿਲਕੁਲ।
ਉਹਦੇ 'ਚ ਹੁਣ ਰਾਈਟਰ ਹੋਣ ਦਾ ਕੀ ਲਾਲਚ ਆ ਤੁਹਾਨੂੰ, ਹੈ ਨਾ? ਜੇ ਤੁਸੀਂ ਕੀਤਾ ਕੰਮ ਤਾਂ ਠੀਕ ਆ, ਨਾ ਪਾਓ, ਪਰ ਤੁਸੀਂ ਕੋਈ ਵੀ ਸਕ੍ਰਿਪਟ ਲੈ ਕੇ ਜਾਓ, ਤੁਹਾਡੀ ਸਹੀ ਆ ਗੱਲ, ਉਹ ਕਿਵੇਂ ਨਾ ਕਿਵੇਂ ਤੋੜ ਭੰਨ ਕਰਕੇ ਤੁਹਾਨੂੰ ਅਹਿਸਾਸ ਕਰਾ ਦੇਣਗੇ ਕਿ ਤੁਹਾਡੀ ਫਿਲਮ ਵਧੀਆ ਨਹੀਂ ਸੀ ਪੂਰੀ ਲਿਖੀ ਵੀ।
ਲੈਣਾ ਭਾਵੇਂ ਦੋ ਹੀ ਹੋਣ, ਲੈਣਾ ਭਾਵੇਂ ਦੋ ਹੀ ਹੋਣ ਵਿੱਚ।
ਹਾਂ ਇਹਦੇ, ਹਾਂ, ਪਰ ਇਹਦੇ 'ਚ ਮੈਂ ਹੁਣ ਇਹਨੂੰ ਵਧੀਆ ਬਣਾਤਾ, ਹੁਣ ਮੇਰਾ ਨਾਂ ਵੀ ਐਜ਼ ਰਾਈਟਰ ਆਊਗਾ। ਮੈਂ ਨਹੀਂ ਐਂ ਕਰਦਾ, ਮੈਂ ਤਾਂ ਬਾਹਲੀ ਖੁਸ਼ੀ ਹੁੰਦੀ ਆ ਜਦੋਂ ਵੀ ਆਹ ਸਕ੍ਰਿਪਟ ਦੇਖੋ ਤੁਸੀਂ, ਬਾਉਂਡ ਸਕ੍ਰਿਪਟ ਆ, ਮੇਰਾ ਨਾਂ ਕਿਤੇ ਐਜ਼ ਰਾਈਟਰ ਨਹੀਂ ਗਾ, ਨਾ ਕੋਈ ਐਡੀਸ਼ਨਲ ਡਾਇਲੋਗ, ਨਾ ਕੋਈ ਐਡੀਸ਼ਨਲ ਸਕ੍ਰਿਪਟ। ਮੈਂ ਤਾਂ ਖੁਸ਼ ਹੀ ਬਹੁਤ ਹੁੰਦਾ ਜਦੋਂ ਮੈਨੂੰ ਬਾਉਂਡ ਸਕ੍ਰਿਪਟ ਹੋਰ ਕਿਸੇ ਦੀ ਮਿਲ ਜੇ।
ਇਹਦੇ ਵਿੱਚ ਵੀ ਨਾ ਆਪਣਾ ਹੀ ਸਕੂਨ ਹੁੰਦਾ ਇੱਕ ਕੰਮ ਕਰਕੇ, ਹਨਾ। ਅਗਰ ਸਿਨੇਮਾ ਦੀ ਪਰਿਭਾਸ਼ਾ ਕਰਾਂ, ਬੜੇ ਡਿਫਰੈਂਟ ਡਿਫਰੈਂਟ ਸ਼ੇਡਸ ਤੁਸੀਂ ਨਿਭਾਏ ਨੇ, ਹਨਾ। ਇੱਕ ਸਿਨੇਮਾ ਕਿ ਮੈਂ ਇਦਾਂ ਦਾ ਸਿਨੇਮਾ ਰਿਪਰੈਜ਼ੈਂਟ ਕਰਨਾ, ਸੋ ਤੁਹਾਡੇ ਦਿਮਾਗ ਦੇ ਵਿੱਚ ਸਿਨੇਮਾ ਨੂੰ ਲੈ ਕੇ ਕਿਹੜੀ ਪਰਿਭਾਸ਼ਾ ਆਉਂਦੀ ਆ?
ਮੈਨੂੰ ਨਹੀਂ ਲੱਗਦਾ ਸਿਨੇਮਾ ਦੀ ਕੋਈ ਇੱਕ ਪਰਿਭਾਸ਼ਾ ਹੈ, ਬਹੁਤ ਸਾਰੇ ਕਲਰਸ ਨੇ ਜਿਵੇਂ ਕਰੈਕਟਰਸ, ਤੇ ਬਹੁਤ ਕੁਛ ਕਰ ਲਿਆ, ਬਹੁਤ ਕੁਛ ਪਿਆ, ਬਹੁਤ ਹੀ ਜ਼ਿਆਦਾ ਕੁਛ ਪਿਆ, ਅੱਡ ਅੱਡ ਤਰ੍ਹਾਂ ਦੇ ਕਿਰਦਾਰ। ਜਿਵੇਂ ਸਰ ਕਹਿੰਦੇ ਹੁੰਦੇ, ਤੇਰੇ ਤਾਂ ਮੈਂ ਦਾੜ੍ਹੀ ਲਵਾ ਕੇ ਵੀ ਕਰਾ ਸਕਦਾ।
ਮਤਲਬ ਕਿ ਮੈਮ ਹੁਣੀ ਕੋਈ ਵੀ ਕਰੈਕਟਰ ਕਰ ਸਕਦੇ ਆ, ਹੈ ਨਾ?
ਹਾਲੇ ਮੈਂ ਕੁਛ ਵੀ ਕਰ ਸਕਦੀ ਹਾਂ, ਪਤਾ ਨਹੀਂ ਮੈਨੂੰ ਇਹ ਭੁੱਖ ਕਿਉਂ ਆ।
ਇੱਕ ਕਲਾਕਾਰ ਦੀ
ਮਤਲਬ ਮੈਨੂੰ ਐ ਨਹੀਂ ਲੱਗਦਾ ਹੁੰਦਾ ਵੀ ਕਿਸੇ ਨੂੰ ਕਈ ਵਾਰੀ ਤੁਸੀਂ ਸੁਣਾਓ ਨਾ, ਕੁੜੀਆਂ ਐਂ ਹੋ ਜਾਂਦੀਆਂ ਵੀ ਆਹ ਨਹੀਂ ਕਰਨਾ ਜਾਂ ਮੈਂ ਸੋਹਣੀ ਹੋਈ ਲੱਗਾ, ਹਾਲੇ ਸੋਹਣੀ ਮੈਂ ਲੱਗਣਾ,
ਮੈਂ ਉਹੀ ਗੱਲ, ਹਾਂਜੀ।
ਅੱਛਾ, ਉਧਰਲੇ ਪਾਸੇ ਆਉਣਾ ਅਜੇ।
ਉਹ ਵੀ ਕਰਨੇ ਆ।
ਓਕੇ ਜੀ।
ਤੇ ਪਰ ਇਹ ਇਹਨਾਂ 'ਚ ਜੋ ਕਰਨ ਨੂੰ ਮਿਲਦਾ ਉਹ ਖੈਰ ਉਹਦੇ 'ਚ ਓਨਾ ਸਵਾਦ ਨਹੀਂ ਆਉਂਦਾ ਜਿੰਨਾ।
ਆ ਉਹਦੇ ਤੇ ਦੋ ਕੁ ਵਾਰੀ ਤੁਰ ਕੇ ਆਉਣ ਨੂੰ ਜਾਣਾ, ਦੋ ਕੁ ਵਾਰੀ ਆਉਣ ਨੂੰ ਜਾਣਾ, ਬੋਲਣ ਨੂੰ ਬਹੁਤਾ ਕੁਝ ਨਹੀਂ ਹੁੰਦਾ।
ਹਾਂ ਹਾਂ ਹਾਂ, ਪਰ ਮੇਰਾ ਉਹ ਰੰਗ ਪਿਆ ਨਾ, ਮੈਂ ਉਹ ਰੰਗ ਵੀ
ਹਾਂ,
ਉਹ
ਕਰਨਾ ਹਲੇ।
ਉਹ ਵੀ ਕਰਨਾ।
ਇੱਕ ਹੁੰਦਾ ਨਾ ਵੀ ਹਾਂ ਰਹਿੰਦਾ ਆ ਕਿਤੇ ਨਾ ਕਿਤੇ।
ਯੈਸ, ਤੇ ਆਹ ਤਾਂ ਮੈਂ ਕਰ ਹੀ ਰਹੀ ਹਾਂ ਤੇ ਮੈਂ ਇਹ ਕਰਦੇ ਹੀ ਰਹਿਣਾ।
ਫਿਰ ਮਤਲਬ ਉਹਦੇ ਚ ਅਸੀਂ ਦੇਖਾਂਗੇ ਵੀ kul sidhu ਜੀ ਨੇ ਮੋਢੇ ਤੇ ਪਾਇਆ ਪਰਸ ਐਂ ਕਰਕੇ ਦੋ ਕੁ ਵਾਰੀ ਐਨੂੰ ਘੁੰਮੇ ਨੇ, ਦੋ ਕੁ ਵਾਰੀ ਐਂ।
ਹਾਂ, ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਦਰਖਤਾਂ ਦੇ ਆਲੇ ਦੁਆਲੇ ਘੁੰਮ ਘੁੰਮ ਕੇ ਗਾਣੇ ਵੀ ਗਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਸਾਡਾ ਇੱਕ ਦੋਸਤ ਆ ਫਿਲਮ ਮੇਕਰ, ਉਹਨੇ ਇੱਕ ਫਿਲਮ ਬਣਾਉਣੀ ਸੀਗੀ, ਹੀਰੋਇਨ ਓਰੀਐਂਟਡ ਕਹਾਣੀ ਸੀ, ਅਤੇ ਉਹਨੇ ਪੰਜਾਬੀ ਦੀ ਬਹੁਤ ਵੱਡੀ ਹੀਰੋਇਨ ਨੂੰ ਸੁਣਾਈ ਉਹ ਕਹਾਣੀ, ਅਤੇ ਉਹ ਕਹਿੰਦਾ ਵੀ ਐਂ ਕਰਕੇ ਤੁਸੀਂ ਪਿੰਡ 'ਚ ਰਹਿੰਦੇ ਹੋ ਅਤੇ ਤੁਸੀਂ ਸਾਈਕਲ 'ਤੇ ਮਤਲਬ ਸਫ਼ਰ ਕਰਦੇ ਹੋ ਸਾਈਕਲ। ਉਹ ਕਹਿੰਦੀ ਜੀ ਵੀ ਮੈਂ ਕਿਸੇ ਤਰੀਕੇ ਨਾਲ ਮਤਲਬ ਸਕੂਟੀ 'ਤੇ ਨਹੀਂ ਹੋ ਸਕਦੀ। ਉਹ ਕਹਿੰਦਾ ਨਹੀਂ ਜੀ, ਮੇਰਾ ਕਰੈਕਟਰ ਹੀ ਇਹੋ ਜਿਹਾ ਵੀ ਉਹ ਸਾਈਕਲ 'ਤੇ ਆ, ਬਾਅਦ ਦੇ ਵਿੱਚ ਉਹਨੂੰ ਲੜਾਈ ਲੜਨੀ ਪੈਂਦੀ ਆ, ਕੋਈ ਬੰਦਾ ਉਹਦੀ ਇੱਜ਼ਤ ਨੂੰ ਹੱਥ ਪਾਉਂਦਾ।
ਕਹਿੰਦੇ ਜੀ ਦੇਖ ਲਓ ਤੁਸੀਂ, ਘੱਟੋ ਘੱਟ ਮਤਲਬ ਸਕੂਟੀ ਤਾਂ ਕਰ ਹੀ ਦਿਓ।
ਸਕੂਟਰੀ ਤਾਂ ਹੋਵੇ।
ਉਹਨੇ ਚੁੱਪ ਕੀਤਾ ਉਹ ਬੰਦਾ, ਉਹ ਵੀ ਮੇਰੇ ਵਰਗਾ, ਉਹਨੇ ਮੁੜ ਕੇ ਉਹਨੂੰ ਤਾਂ ਬੁਲਾਇਆ ਨਹੀਂ, ਉਹਨੇ ਫਿਰ ਹੀਰੋਇਨ ਬਦਲਤੀ, ਮਤਲਬ ਸਾਈਕਲ ਨਹੀਂ ਬਦਲਿਆ ਉਹਨੇ। ਤੇ
It's good.
It's good.
ਹੁਣ ਇਹ ਜਿਹੜੀ ਗੱਲ ਆ, ਇਹ ਮੈਕਸੀਮਮ ਕੁੜੀਆਂ ਇਹ ਗੱਲ ਕਰਦੀਆਂ ਨੇ ਹਨਾ, ਕੱਪੜੇ ਪਾਉਣ ਤੋਂ। ਮੈਂ ਇੱਕ ਫਿਲਮ ਦੇ ਵਿੱਚ ਇਹਨੂੰ ਰਕਸ਼ਾ ਚਲਾਉਂਦੀ ਵੀ ਦਿਖਾਇਆ ਵੀ ਇਹ ਰਕਸ਼ਾ ਚਲਾਉਂਦੀ ਆ, ਕਿਉਂਕਿ ਮੈਂ ਸਵਾਰੀਆਂ ਬੈਠੀਆਂ ਨੇ ਔਰ ਸੜਕ ਤੇ ਜਾ ਰਹੀ ਆ, ਕਿਉਂਕਿ ਮੈਂ ਦੇਖਿਆ ਇਹ ਮਤਲਬ ਇਦਾਂ ਦੇ ਕਰੈਕਟਰ।
ਸਵਾਰੀ ਵੀ ਬਿਠਾਈ ਆ ਪਿੱਛੇ ਮੈਂ।
ਮੇਰਾ ਸ਼ਹਿਰ ਬਠਿੰਡਾ, ਬਠਿੰਡੇ ਦਾ ਜੰਮਪਲ ਆ, ਮੈਂ ਬਠਿੰਡੇ 'ਚ ਹੀ ਦੇਖਿਆ ਔਰਤ ਰਕਸ਼ਾ ਚਲਾਉਂਦੀ, ਇੱਕ ਔਰਤ ਟਰੱਕ ਚਲਾਉਂਦੀ, ਜਾਂ ਇਹੋ ਜਿਹੇ ਕੰਮ, ਜਾਂ ਜਿਵੇਂ daaro ਦੇ ਵਿੱਚ ਮੈਂ ਦਿਖਾਇਆ ਸੀ ਇਹਨੂੰ ਪੈਟਰੋਲ ਪੰਪ ਤੇ ਲੱਗੀ ਵੀ।
ਹਾਂਜੀ ਹਾਂਜੀ,
ਤਾਂ ਮੈਨੂੰ ਇਹ ਹੁੰਦਾ ਕਿ ਇਹ ਸ਼ਕਤੀਸ਼ਾਲੀ ਕਰੈਕਟਰ ਨੇ ਔਰਤ ਦੇ, ਹਨਾ।
ਬਿਲਕੁਲ।
ਔਰਤ ਨੂੰ ਤੁਸੀਂ ਸਿਰਫ ਰੋਮਾਂਟਿਕ ਉਹ ਗਾਣਿਆਂ 'ਚ ਪਾਓ, ਜਾਂ ਉਹ ਰੋਟੀਆਂ ਵੇਲ ਰਹੀ ਆ, ਜਾਂ ਡੋਮੈਸਟਿਕ ਇੱਕ ਉਹ ਉਹਦੇ ਉਹ ਬਹੁਤ ਹੋ ਗਿਆ ਯਾਰ, ਬਹੁਤ ਹੋ ਗਿਆ।
ਚੱਲ ਰਿਹਾ, ਕੁਛ ਨਵਾਂ ਕਰੀਏ।
ਹਾਂ, ਵਿਆਹਾਂ ਦੀਆਂ ਵੀ ਸਮੱਸਿਆਵਾਂ ਤੇ ਹਜ਼ਾਰਾਂ ਫਿਲਮਾਂ ਬਣ ਗਈਆਂ ਕਿ ਕੁੜੀ ਬਹੁਤ ਸੋਹਣੀ ਆ, ਕਦੇ ਉਹਦੇ ਮਾਪੇ ਨਹੀਂ ਮੰਨਦੇ, ਕਦੇ ਉਹਦਾ ਭਰਾ ਨਹੀਂ ਮੰਨਦਾ, ਸਾਰੀ ਫਿਲਮ ਉਹਦੇ ਮਗਰ ਹੀ ਭੱਜੇ ਫਿਰਦੇ, ਸਭ ਕੁਝ ਬਹੁਤ ਹੋ ਗਿਆ। ਕੁਝ ਕਰੋ ਨਾ ਯਾਰ, ਹੋਰ ਨਵਾਂ ਕਰੋ ਕੁਝ।
ਐਕਚੁਅਲ ਦੇ ਵਿੱਚ ਨਾ ਹੁਣ ਜਿਹੜੇ ਆਡੀਅੰਸ ਆ ਨਾ, ਉਹ ਵੀ ਚੂਜ਼ੀ ਹੋ ਗਈ ਆ।
ਬਿਲਕੁਲ।
ਉਹਨਾਂ ਨੂੰ ਵੀ ਪਤਾ ਸੀ ਕੀ ਦੇਖਣਾ ਆ। ਲਾਈਕ ਐਂਟਰਟੇਨਮੈਂਟ ਚਾਹੀਦਾ ਠੀਕ ਹੈ, ਬਟ ਕਿਸੇ ਹੱਦ ਤੱਕ, ਹਨਾ, ਵੀ ਸਾਨੂੰ ਕਰੈਕਟਰ ਚਾਹੀਦੇ ਆ, ਕਿੱਦਾਂ ਪਲੇ ਕਰਦੇ।
ਬਿਲਕੁਲ ਸਹੀ ਹੈ।
ਐਂਡ ਜਿਹੜੀਆਂ ਚੀਜ਼ਾਂ ਕਹੀਆਂ ਸਰ ਉਹਨਾਂ ਨੇ ਕਿ ਬਠਿੰਡੇ ਦੇ ਜੰਮਪਲ ਨੇ, ਉੱਥੋਂ ਦੇ ਰਹਿਣ ਵਾਲੇ ਨੇ, ਉਹ ਚੀਜ਼ਾਂ ਦੇਖੀਆਂ ਪੰਜਾਬ ਦੇ ਵਿੱਚ। ਜਦੋਂ ਉਹ ਚੀਜ਼ਾਂ ਅਸੀਂ ਦੇਖਦੇ ਹਾਂ, ਸਾਨੂੰ ਲੱਗਦਾ ਕਿਤੇ ਨਾ ਕਿਤੇ ਆਪਣਾਪਨ, ਕਿਉਂਕਿ ਉਹ ਅਸੀਂ ਵੀ ਹੰਢਾਈਆਂ ਨੇ,
ਕੁਛ ਕਿਰਦਾਰ ਆਲੇ ਦੁਆਲੇ ਵੇਖੇ ਹੁੰਦੇ ਅਸੀਂ।
ਵੇਖੇ ਹੁੰਦੇ ਨੇ।
ਬਿਲਕੁਲ ਬਿਲਕੁਲ ਜੀ, ਨਾਲੇ ਐਂਟਰਟੇਨਮੈਂਟ ਆ ਨਾ ਬੇਟਾ, ਉਹਦੀ ਇਹ ਕੋਈ ਪਰਿਭਾਸ਼ਾ ਨਹੀਂ ਕਿ ਐਂਟਰਟੇਨਮੈਂਟ ਆ ਜਿਹੜੀ ਉਹ ਸਿਰਫ ਲਵ ਸਟੋਰੀ 'ਚ ਹੀ ਹੋਊਗੀ।
ਤੁਹਾਡੀ ਬਿਲਕੁਲ,
ਉਹ ਪੋਲਿਟਿਕਸ ਦੀ ਫਿਲਮ 'ਚ ਵੀ ਹੋ
ਬਿਲਕੁਲ ਸਹੀ ਕਿਹਾ ਜੀ ਤੁਸੀਂ।
ਹਰੇਕ ਬੰਦੇ ਦਾ ਆਪਣਾ ਜ਼ੋਨਰ ਹੁੰਦਾ।
ਸਕਦੀ ਆ, ਉਹ ਕੋਈ ਹੋਰਰ ਫਿਲਮ 'ਚ ਵੀ ਹੋ ਸਕਦੀ ਆ, ਉਹ ਐਕਸ਼ਨ ਫਿਲਮ 'ਚ ਵੀ ਹੋ ਸਕਦੀ ਆ। ਐਕਸ਼ਨ ਵੀ ਐਂਟਰਟੇਨ ਕਰਦਾ ਤੁਹਾਨੂੰ, ਹੋਰਰ ਵੀ ਤੁਹਾਨੂੰ ਐਂਟਰਟੇਨ ਕਰਦਾ। ਜਿਹੜੇ ਸਾਡੇ ਵਾਲੀ ਜਨਤਾ ਉਹ ਇਹ ਸੋਚ ਕੇ ਪਤਾ ਨਹੀਂ ਕਿਉਂ ਬੈਠੀ ਆ ਕਿ ਜਿਹੜੀ ਰੋਮਾਂਟਿਕ ਕਮੇਡੀ ਫਿਲਮ ਆ ਜਿਹੜੀ, ਜਾਂ ਕੁੜੀ ਮੁੰਡੇ ਦਾ ਜਿਹੜਾ ਵਿਆਹ ਹੋਣ ਦੀ ਕਮੇਡੀ ਆ, ਇਹਦੇ 'ਚ ਹੀ ਐਂਟਰਟੇਨਮੈਂਟ ਆ।
ਬਿਲਕੁਲ
ਪਰ ਹੁਣ ਕਿਤੇ ਨਾ ਕਿਤੇ ਉਹ ਚੀਜ਼ ਚੇਂਜ ਹੋ ਵੀ ਰਹੀ ਆ ਹੌਲੀ ਹੌਲੀ।
ਇਹ ਗਲਤ ਆ। ਉਹ ਤਾਂ ਹੋਊਗੀ ਜੀ ਜਦੋਂ ਉਹ 'ਚ ਨਹੀਂ ਚੱਲਣਗੀਆਂ
ਹੌਲੀ ਹੌਲੀ ਬਦਲਦਾ,
ਜਦੋਂ ਨਹੀਂ, ਜਦੋਂ ਹੋਰ ਹੋਰ ਫਿਲਮਾਂ ਆਉਣਗੀਆਂ, ਵੈਬ ਸੀਰੀਜ਼ ਆਉਣਗੀਆਂ, ਕੰਟੈਂਟ ਉੱਦਾਂ ਦਾ ਆਊਗਾ, ਸ਼ਾਇਦ ਲੋਕ ਵੀ ਆਪਣਾ ਟੇਸਟ ਚੇਂਜ ਕਰ ਦੇਣਗੇ।
ਫਿਲਮਾਂ। ਔਰ ਦੂਜੇ ਲੋਕ ਕਰਨਗੇ ਜਿਹੜੇ ਸਾਡੇ ਵਰਗੇ ਕੋਸ਼ਿਸ਼ਾਂ ਕਰ ਰਹੇ ਆ।
ਲੱਗੇ ਹੋਏ ਨੇ
ਅਸੀਂ ਤਾਂ ਉਹ ਆ ਨਾ ਜਿਵੇਂ ਵੀ ਇੱਕ ਕਿਲ੍ਹਾ ਹੈ, ਉਹਦੀ ਕੰਧ ਢਾਉਣ ਤੇ ਲੱਗੇ ਵੇ ਆ ਅਸੀਂ।
ਜੀ।
ਉਹ ਸਾਡੇ ਕੋਲੇ ਬੇਸ਼ੱਕ ਇੱਕ ਖੁਰਪੀ ਆ, ਬੇਸ਼ੱਕ ਇੱਕ ਕਹੀ ਆ, ਪਰ ਅਸੀਂ ਲੱਗੇ ਵੇ ਆ, ਅਸੀਂ ਇੱਕ ਦਿਨ ਉਹ ਕਿਲ੍ਹੇ ਦੀ ਕੰਧ ਢਾਹ ਲਾਂਗੇ, ਸਾਨੂੰ ਪਤਾ ਹੈ।
ਦਸ਼ਰਥ ਮਾਂਝੀ ਵਾਂਗੂ ਲੱਗੇ ਹੋਏ ਆ, ਪਹਾੜ ਚੀਰ ਲੈਣਾ ਆਪਾਂ।
ਹਾਂ, ਅਸੀਂ ਪਹਾੜ ਅਸੀਂ ਚੀਰ ਲੈਣਾ ਉਹ।
ਨਾਲੇ ਜਿਵੇਂ ਸਰ ਤਾਂ ਪਹਿਲਾਂ ਦੇ ਹੀ ਲੱਗੇ ਹੋਏ ਆ, ਜਿਵੇਂ ਹੁਣ ਕੇਬਲ ਵਨ ਆ, ਕੇਬਲ ਵਨ ਕਰਕੇ ਥੋੜਾ ਜਿਹਾ ਈਜ਼ੀ ਹੋ ਗਿਆ ਸਾਨੂੰ ਵੀ, ਹੋਰ ਵੀ ਜਿਹੜੇ ਕੰਟੈਂਟ ਬੇਸਡ ਚੀਜ਼ਾਂ ਬਣਾਉਣੀਆਂ ਚਾਹੁੰਦੇ ਨੇ, ਵੈਬ ਸੀਰੀਜ਼ ਜਾਂ ਫਿਲਮਾਂ, ਤਾਂ ਇਹ ਬਹੁਤ ਵੱਡੀ ਗੱਲ ਆ ਕਿ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕੰਟੈਂਟ ਚਾਹੀਦਾ ਹੈ ਨਾ, ਡਿਫਰੈਂਟ ਡਿਫਰੈਂਟ ਸਬਜੈਕਟ।
ਬਿਲਕੁਲ ਬਿਲਕੁਲ, ਬਣਾਉਣ ਵਾਲੇ ਨੇ। ਬਿਲਕੁਲ।
ਤੁਸੀਂ ਦੇਖਿਆ ਕਿ ਰਿਲੀਜ਼ ਜੋ ਜੋ ਵੀ ਹੋ ਰਿਹਾ ਤੇ ਉਹ ਸਾਰਾ ਡਿਫਰੈਂਟ ਹੈ, ਜੋ ਅਸੀਂ ਪੰਜਾਬੀ ਸਿਨੇਮਾ 'ਚ ਪਹਿਲਾਂ ਨਹੀਂ ਦੇਖਦੇ ਜ਼ਿਆਦਾਤਰ।
ਨਹੀਂ ਦੇਖਿਆ।
ਉਹ ਅਸੀਂ ਇਸ ਤਰ੍ਹਾਂ ਦੇ OTT platform ਦੇ ਥਰੂ ਜਿਹੜਾ ਅਸੀਂ ਦੇਖ ਸਕਦੇ ਹਾਂ।
ਉਹੀ ਹੈ ਨਾ, ਤੁਹਾਡੇ ਕੋਲੇ ਬਹੁਤ ਕੁਝ ਹੁੰਦਾ ਕਰਨ ਨੂੰ, ਪਰ ਮੰਚ ਨਹੀਂ ਹੁੰਦਾ।
ਜੀ ਜੀ ਜੀ
ਤਾਂ ਸੁਮਿਤ ਭਾਈ ਦੀ ਕਹਿੰਦੇ ਹੁੰਦੇ ਆ ਪਿੱਠ ਸੁਣਦੀ ਆ, ਪਰ ਕੈਮਰੇ ਦੇ ਸਾਹਮਣੇ ਬੋਲਦੇ। ਉਹਨਾਂ ਨੇ ਉਹ ਮੰਚ ਦੇਤਾ, ਹਨਾ। ਔਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ, ਕਦੇ ਮੈਂ ਆਪਦੀ ਗੱਲ ਨਹੀਂ ਕੀਤੀ, ਮੈਂ ਨਵੇਂ ਮੁੰਡਿਆਂ ਦੀ, ਨਵੀਆਂ ਕੁੜੀਆਂ ਜਿਹੜੀਆਂ ਫਿਲਮ ਮੇਕਰ ਆ, ਮੈਨੂੰ ਡਾਇਰੈਕਟਰ ਹੋਣਾ ਬਹੁਤ ਪਸੰਦ ਆ। ਕਿਸੇ ਨਵੇਂ ਜਵਾਕ ਦਾ, ਬੱਚੇ ਦਾ, ਕੁੜੀ ਦਾ ਇਹ ਕਹਿਣਾ ਮੇਰੇ ਕੋਲੇ ਆ ਕੇ ਜਦੋਂ ਕਹਿੰਦੇ ਨੇ ਕਿ ਜੀ ਅਸੀਂ ਤੁਹਾਨੂੰ ਅਸਿਸਟ ਕਰਨਾ, ਤਾਂ ਮੈਨੂੰ ਬਹੁਤ ਆਨੰਦ ਆਉਂਦਾ ਇਸ ਗੱਲ 'ਚ ਕਿ ਯਾਰ ਇਹ ਬੱਚੇ ਸਹੀ ਰਾਹ 'ਤੇ ਜਾ ਰਹੇ ਆ, ਕਿਉਂਕਿ ਐਕਟਰ ਬਣਨ ਤਾਂ ਹਰੇਕ ਹੀ ਤੁਰ ਪਊਗਾ, ਹਨਾ।
ਬਿਲਕੁਲ ਸਹੀ, ਬਿਲਕੁਲ ਬਿਲਕੁਲ।
ਪਰ ਜੇ ਕੋਈ ਬੰਦਾ ਟੈਕਨੀਸ਼ੀਅਨ ਬਣਨ ਜਾ ਰਿਹਾ, ਕੋਈ ਕੈਮਰਾ, ਕੋਈ ਐਡੀਟਿੰਗ, ਕੋਈ ਡਾਇਰੈਕਸ਼ਨ, ਕੋਈ ਰਾਈਟਿੰਗ, ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਇਸ ਕਰਕੇ ਨਵੇਂ ਮੁੰਡੇ ਕੁੜੀਆਂ ਤੋਂ ਬਹੁਤ ਉਮੀਦਾਂ ਨੇ ਔਰ ਉਹ ਆਉਣ। ਮੈਂ ਉਹਨਾਂ ਨੂੰ ਇਹੀ ਕਹਿ ਰਿਹਾ ਇਸ ਕੈਮਰੇ ਦੇ ਮਾਧਿਅਮ ਰਾਹੀਂ ਕਿ ਕੇਬਲ ਵਨ ਹੈਗਾ ਉਹਨਾਂ ਦੀ ਗੱਲ ਸੁਣਨ ਨੂੰ, ਉਹਨਾਂ ਦੀ ਮੰਚ ਉਹਨਾਂ ਦੇ ਲਈ ਪ੍ਰਦਾਨ ਕਰਨ ਨੂੰ ਹੈਗਾ।
ਤੁਹਾਨੂੰ ਤੁਹਾਡੇ ਰਾਜਧਾਨੀ ਵਾਸਤੇ ਬਹੁਤ ਸਾਰੀਆਂ ਮੁਬਾਰਕਾਂ ਫੇਰ ਤੋਂ, ਔਰ ਜਿੱਦਾਂ ਦਾ ਕੰਮ ਤੁਹਾਡਾ ਪਹਿਲਾਂ ਪਸੰਦ ਕੀਤਾ ਗਿਆ, ਇਹ ਉਸ ਤੋਂ ਵੀ ਮਾਸਟਰਪੀਸ ਨਿਕਲੇ, ਔਰ ਇੱਦਾਂ ਦੀਆਂ ਚੀਜ਼ਾਂ ਤੁਸੀਂ ਬਣਾਉਂਦੇ ਰਹੋ। ਸਾਡੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਸਰ, ਬਹੁਤ ਬਹੁਤ ਸ਼ੁਕਰੀਆ।
Thank you ਵੀਰੇ, thank you. ਜਿਉਂਦੇ ਰਹੋ, ਜਿਉਂਦੇ ਰਹੋ, ਖੁਸ਼ ਰਹੋ।
ਸੋ ਇਹ ਸੀਗੇ ਜੀ Rajdhani webseries ਦੇ ਡਾਇਰੈਕਟਰ ਔਰ ਅਦਾਕਾਰ kul sidhu ਜੀ, ਔਰ ਅੱਜ ਦੀ ਇਸ ਖਾਸ ਗੱਲਬਾਤ ਦੇ ਵਿੱਚ ਸਿਰਫ ਇੰਨਾ ਹੀ।
ਬਿਲਕੁਲ ਜੀ ਬਿਲਕੁਲ, ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ ਇੰਟਰਵਿਊ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।